ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜਿੰਨੇ ਵੀ ਇਸ ਦੁਨੀਆ ਵਿੱਚ ਮਹਾਨ ਬੰਦੇ ਹੋਏ ਆ ਜਾਂ ਜਿਹੜੇ ਕੁਝ ਦੁਨੀਆ ਤੋਂ ਜਿੰਨਾ ਬੰਦਿਆਂ ਨੇ ਵੱਖ ਕੀਤਾ, ਉਹਨਾਂ ਬੰਦਿਆਂ ਦੇ ਵਿੱਚ ਹਮੇਸ਼ਾ ਇੱਕ ਆਦਤ ਤੁਸੀਂ ਜ਼ਰੂਰ ਵੇਖੀ ਹੋਏਗੀ, ਉਹ ਹੁੰਦੀ ਹੈ ਕਿਤਾਬਾਂ ਪੜ੍ਹਨ ਦੀ। ਤੁਸੀਂ ਉਹਨਾਂ ਦੇ ਪੋਡਕਾਸਟ ਦੇਖਿਓ, ਨੋਵਲ ਪੜ੍ਹ ਕੇ ਦੇਖਿਓ ਜਾਂ ਇੰਟਰਵਿਊਜ਼ ਦੇਖਿਓ, ਉਹਨਾਂ ਨੇ ਹਮੇਸ਼ਾ ਇੱਕ ਚੀਜ਼ ਆਪਣੇ ਉਹਦੇ ਵਿੱਚ ਜ਼ਰੂਰ ਕਹੀ ਹੁੰਦੀ ਹੈ ਕਿ ਜਦੋਂ ਉਹਨਾਂ ਨੂੰ ਇੰਟਰਵਿਊਅਰ ਪੁੱਛਦਾ ਕਿ ਤੁਹਾਡੀ ਸਭ ਤੋਂ ਵਧੀਆ ਹੌਬੀ ਕੀ ਆ, ਉਹ ਕਹਿੰਦਾ ਕਿ ਮੈਨੂੰ ਆਪਣੇ ਫ੍ਰੀ ਟਾਈਮ ਦੇ ਵਿੱਚ ਕਿਤਾਬਾਂ ਪੜ੍ਹਨ ਦੀ ਆਦਤ ਆ, ਕਿਉਂਕਿ ਕਿਤਾਬਾਂ ਸਾਡੀ ਜ਼ਿੰਦਗੀ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀਆਂ ਵਾ।
What's your media routine?
I just read and read and read. I probably read five to six hours a day. I don't read as fast now as, as when I was younger, but I read five daily newspapers. I read a fair number of, of magazines.
ਤੇ ਕਿਤਾਬਾਂ ਸਾਡੀ ਸੋਚ ਅਤੇ ਕਿਸਮਤ ਨੂੰ ਦੋਵਾਂ ਨੂੰ ਬਦਲ ਕੇ ਰੱਖ ਦਿੰਦੀਆਂ ਵਾ। ਇਸ ਲਈ ਅੱਜ ਮੈਂ ਤੁਹਾਡੇ ਲਈ ਇੱਕ ਐਸੀ ਕਿਤਾਬ ਦੀ ਕਹਾਣੀ ਲੈ ਕੇ ਆਇਆ ਜੋ ਪੈਸੇ ਬਾਰੇ ਨਹੀਂ ਬਲਕਿ ਪੈਸੇ ਦੀ ਅਸਲੀ ਸੋਚ ਬਾਰੇ ਹੈ। ਆਪਾਂ ਪੈਸੇ ਨੂੰ ਕਿਵੇਂ ਵਧਾ ਸਕਦੇ ਹਾਂ, ਆਪਾਂ ਪੈਸੇ ਨੂੰ ਗਾਂਹ ਕਿਵੇਂ ਆਪਣਾ ਕਲਾਊਨ ਬਿਲਡ ਕਰ ਸਕਦੇ ਹਾਂ। ਉਹ ਕਿਤਾਬ ਦਾ ਨਾਮ ਹੈਗਾ ਜੀ ਅੱਜ ਰਿਚ ਡੈਡ ਤੇ ਪੂਅਰ ਡੈਡ। ਇਹ ਕਿਤਾਬ ਬਾਰੇ ਸੁਣਿਆ ਤੁਸੀਂ ਸਾਰਿਆਂ ਨੇ ਹੋਏਗਾ, ਪਰ ਸਮਾਂ ਨਾ ਹੋਣ ਕਰਕੇ ਪੜ੍ਹ ਨਹੀਂ ਪਾਏ ਹੋਗੇ। ਸੋ ਇਸ ਲਈ ਅੱਜ ਮੈਂ ਇਸ ਕਿਤਾਬ ਦੀ ਕਹਾਣੀ ਅੱਜ ਤੁਹਾਨੂੰ ਦਸ ਪੰਦਰਾਂ ਮਿੰਟ ਵਿੱਚ ਤੁਹਾਡੇ ਅੱਗੇ ਰੱਖਾਂਗਾ। ਤੇ ਇਸ ਕਿਤਾਬ ਵਿੱਚੋਂ ਮਿਲੀ ਇੱਕ ਵੀ ਸਿੱਖ ਨੂੰ ਜੇ ਤੁਸੀਂ ਆਪਣੀ ਡੇਲੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ ਜਾਂ ਡੇਲੀ ਜ਼ਿੰਦਗੀ ਦੇ ਵਿੱਚ ਇੱਕ ਵੀ ਮੇਰੇ ਇੱਕ ਵੀ ਲੈਸਨ ਨੂੰ ਤੁਸੀਂ ਆਪਣੀ ਡੇਲੀ ਜ਼ਿੰਦਗੀ ਦੇ ਵਿੱਚ ਉਹਨੂੰ ਯੂਜ਼ ਕਰ ਲਿਆ, ਤੇ ਤੁਹਾਨੂੰ ਅਮੀਰ ਹੋਣ ਤੋਂ ਨਹੀਂ ਰੋਕ ਸਕਦਾ ਕੋਈ ਵੀ। ਇਹ ਮੇਰਾ ਦਾਅਵਾ ਵਾ। ਤੇ ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਕਹਾਣੀ ਦੇ ਸ਼ੁਰੂ ਦੇ ਵਿੱਚ ਇੱਕ ਹੁੰਦਾ ਰੋਬਰਟ ਨਾਮ ਦਾ ਮੁੰਡਾ। ਰੋਬਰਟ ਨਾਮ ਦੇ ਮੁੰਡੇ ਦੀ ਜ਼ਿੰਦਗੀ ਵਿੱਚ ਦੋ ਫਾਦਰ ਹੁੰਦੇ ਆ, ਇੱਕ ਉਹਦਾ ਆਪ ਦਾ ਫਾਦਰ ਹੁੰਦਾ ਵਾ, ਇੱਕ ਹੁੰਦਾ ਉਹਦੇ ਦੋਸਤ ਦਾ ਫਾਦਰ। ਆਪਣੇ ਪਿਤਾ ਨੂੰ ਉਹ ਗਰੀਬ ਪਿਤਾ ਕਹਿੰਦਾ ਹੁੰਦਾ ਕਿਤਾਬ ਦੇ ਵਿੱਚ, ਉਹ ਤੁਹਾਨੂੰ ਮੈਂ ਦੱਸਦਾ ਕਿਉਂ ਗਰੀਬ ਪਿਤਾ ਕਹਿੰਦਾ ਹੁੰਦਾ। ਤੇ ਆਪਣੇ ਦੋਸਤ ਦੇ ਪਿਤਾ ਨੂੰ ਉਹ ਕਹਿੰਦਾ ਹੁੰਦਾ ਅਮੀਰ ਪਿਤਾ, ਉਹ ਵੀ ਤੁਹਾਨੂੰ ਮੈਂ ਅੱਗੇ ਦੱਸਦਾ ਉਹਨੂੰ ਅਮੀਰ ਕਿਉਂ ਕਹਿੰਦਾ ਹੁੰਦਾ ਤੇ ਆਪਣੇ ਵਾਲੇ ਨੂੰ ਗਰੀਬ ਕਿਉਂ ਕਹਿੰਦਾ ਹੁੰਦਾ ਵਾ। ਜਿਹੜਾ ਜਿਹੜਾ ਉਹਦਾ ਆਪ ਦਾ ਫਾਦਰ ਹੁੰਦਾ ਨਾ, ਉਹ ਬਹੁਤ ਪੜ੍ਹਿਆ ਲਿਖਿਆ ਹੁੰਦਾ ਵਾ, ਸਰਕਾਰੀ ਨੌਕਰੀ 'ਤੇ ਹੁੰਦਾ ਵਾ, ਇਮਾਨਦਾਰ ਬੰਦਾ ਹੁੰਦਾ ਵਾ, ਪਰ ਪੈਸਿਆਂ ਵਿੱਚ ਉਹ ਜਮਾਂ ਵੀ ਇਸ ਤੋਂ ਉਲਟ ਹੁੰਦਾ ਵਾ। ਉਹ ਪੈਸਿਆਂ ਵਿੱਚ ਜਮਾਂ ਡਰਪੋਕ ਹੁੰਦਾ ਵਾ, ਇੱਕ ਸੇਫ ਖੇਡਣ ਵਾਲਾ ਹੁੰਦਾ ਵਾ, ਇੱਕ ਸੇਫ ਰਸਤਾ ਚੁਣਨ ਵਾਲਾ ਹੁੰਦਾ। ਉਹ ਹਮੇਸ਼ਾ ਸੋਚਦਾ ਹੁੰਦਾ ਕਿ ਜੇ ਮੈਂ ਇੱਦਾਂ ਕੀਤਾ, ਜੇ ਮੇਰਾ ਪੈਸਾ ਖਰਾਬ ਹੋ ਗਿਆ ਫਿਰ। ਅਤੇ ਜਿੱਦਾਂ ਕਿ ਆਪਣੇ ਵਿੱਚ ਬਹੁਤ ਸਾਰੇ ਲੋਕ ਕਰਦੇ ਆ, ਆਪਣੇ ਵਿੱਚੋਂ ਅ ਬਹੁਤ ਸਾਰੇ ਲੋਕ ਇਹੀ ਕਹਿੰਦੇ ਆ ਨਾ ਕਿ ਆਪਣੇ ਘਰ ਦੇ ਹਮੇਸ਼ਾ ਆਪਾਂ ਨੂੰ ਇਹੀ ਸਲਾਹ ਦਿੰਦੇ ਕਿ ਪੁੱਤ ਚੰਗੇ ਨੰਬਰ ਲੈ, ਚੰਗੀ ਨੌਕਰੀ ਲੱਗੇਗਾ, ਚੰਗੇ ਮੁਕਾਮ 'ਤੇ ਜਾਏਗਾ ਇੱਕ ਦਿਨ। ਬਸ ਇਹ ਇਹ ਆਪਣੇ ਪੂਅਰ ਡੈਡ ਦੀ ਐਗਜ਼ਾਮਪਲ ਆ, ਜਿਹਦੇ ਵਿੱਚ ਉਹ ਆਪਾਂ ਨੂੰ ਬੁੱਕ ਦੇ ਵਿੱਚ ਦੱਸਦਾ ਵਾ। ਇਹ ਪੂਅਰ ਡੈਡ ਆ, ਉਹ ਵੀ ਉਹਨੂੰ ਕਹਿੰਦਾ ਹੁੰਦਾ ਕਿ ਪੁੱਤ ਚੰਗੇ ਨੰਬਰ ਲਏਂਗਾ, ਚੰਗੀ ਨੌਕਰੀ 'ਤੇ ਜਾਏਗਾ। ਪਰ ਦੂਜੇ ਪਾਸੇ ਉਹਦਾ ਦੋਸਤ ਦਾ ਪਿਤਾ, ਜਿਹਨੂੰ ਉਹ ਰਿਚ ਡੈਡ ਕਹਿੰਦਾ ਹੁੰਦਾ ਵਾ, ਉਹ ਨਾ ਤਾਂ ਪੜ੍ਹਿਆ ਇੰਨਾ ਹੀ ਹੁੰਦਾ ਵਾ ਅਤੇ ਨਾ ਹੀ ਉਹ ਹਮੇਸ਼ਾ ਜ਼ਿੰਦਗੀ ਦੇ ਵਿੱਚ ਸੌਖਾ ਰਸਤਾ ਚੁਣਦਾ ਵਾ। ਉਹ ਹਮੇਸ਼ਾ ਇੱਕ ਓਪਰਚੁਨਿਟੀ ਦੇਖਦਾ ਵਾ ਤਾਂ ਉਹ ਦੇਖਦਾ ਕਿ ਇਸ ਓਪਰਚੁਨਿਟੀ ਨੂੰ ਮੈਂ ਕਿਵੇਂ ਵਧੀਆ ਆਪਣੀ ਜ਼ਿੰਦਗੀ ਦੇ ਵਿੱਚ ਯੂਜ਼ ਕਰ ਸਕਦਾ, ਇਸ ਓਪਰਚੁਨਿਟੀ ਨੂੰ ਕਿਵੇਂ ਮੈਂ ਵਧੀਆ ਪੈਸਾ ਬਣਾ ਸਕਦਾ ਵਾਂ। ਉਹ ਪੈਸੇ ਨੂੰ ਖਿਡੌਣਾ ਨਹੀਂ ਬਲਕਿ ਇੱਕ ਹਥਿਆਰ ਸਮਝਦਾ ਹੁੰਦਾ। ਉਹ ਕਹਿੰਦਾ ਹੁੰਦਾ ਕਿ ਪੈਸੇ ਤੋਂ ਹੀ ਪੈਸਾ ਬਣਦਾ ਵਾ।
ਜੇ ਪੈਸਾ ਆਪਾਂ ਨੂੰ ਆਪਾਂ ਬੈਂਕ 'ਚ ਪਏ ਰਹਿਣ ਦਾਂਗੇ, ਉਹ ਆਪਣਾ ਪੈਸਾ ਕੋਈ ਸਰਕਾਰ ਯੂਜ਼ ਕਰ ਰਹੀ ਹੈ ਜਾਂ ਕੋਈ ਹੋਰ ਬੰਦੇ ਯੂਜ਼ ਕਰ ਰਹੇ ਆ। ਆਪਾਂ ਬਸ ਨੰਬਰਸ ਨਾਲ ਖੇਡ ਰਹੇ ਹਾਂ ਕਿ ਹਾਂ, ਸਾਡੇ ਕੋਲ ਬੈਂਕ ਦੇ ਵਿੱਚ ਇੰਨੇ ਨੰਬਰਸ ਪਏ ਆ। ਉਹ ਕਹਿੰਦਾ ਹੁੰਦਾ ਕਿ ਪੈਸੇ ਨੂੰ ਜੇ ਜੇ ਤੂੰ ਪੈਸੇ ਨੂੰ ਨਾ ਸਮਝੇ ਨਾ, ਤਾਂ ਪੈਸਾ ਤੈਨੂੰ ਆਪਣੀ ਜ਼ਿੰਦਗੀ ਭਰ ਆਪਣਾ ਤੈਨੂੰ ਗੁਲਾਮ ਬਣਾ ਕੇ ਰੱਖੂਗਾ। ਤੂੰ ਕਦੇ ਵੀ ਉਸ ਚੀਜ਼ 'ਚੋਂ ਆਜ਼ਾਦ ਨਹੀਂ ਹੋ ਪਾਏਗਾ। ਤੂੰ ਇੱਕ ਰੈਟ ਰੇਸ ਦੇ ਵਿੱਚ ਭੱਜਦਾ ਰਹੇਂਗਾ ਨਾਈਨ ਟੂ ਫਾਈਵ ਵਾਲੀ। ਸਵੇਰੇ ਉੱਠੋ ਅੱਠ ਵਜੇ, ਆਪਣਾ ਰੋਟੀ ਪਾਣੀ ਪਕਾਓ, ਨੌ ਵਜੇ ਕੰਮ 'ਤੇ ਜਾਓ, ਉੱਥੇ ਬੌਸ ਦੀਆਂ ਗਾਲਾਂ ਸੁਣੋ, ਕਦੀ ਕਿਸੇ ਦੀਆਂ ਗਾਲਾਂ ਸੁਣੋ, ਕਦੀ ਆਹ ਕੰਮ ਕਰ ਲਾ, ਕਦੀ ਉਹ ਕੰਮ ਕਰ ਲਾ, ਘਰੇ ਆਓ, ਆਪਣੀ ਘਰ ਦੀ ਦੀਆਂ ਗਾਲਾਂ ਸੁਣੋ, ਨਿਆਣਿਆਂ ਦੀਆਂ ਗੱਲਾਂ ਸੁਣੋ, ਬਸ ਇਹੀ ਜ਼ਿੰਦਗੀ ਲੰਘ ਜਾਂਦੀ। ਇੱਦਾਂ ਹੀ ਬੰਦਾ ਬੁੱਢਾ ਬੁੱਢਾ ਹੋ ਜਾਂਦਾ ਅਤੇ ਬੰਦੇ ਨੂੰ ਉਹ ਪਤਾ ਵੀ ਨਹੀਂ ਲੱਗਦਾ ਕਿ ਮੈਂ ਕਦੋਂ ਉਹ ਰੈਟ ਰੇਸ ਦੇ ਵਿੱਚ ਫਸ ਚੁੱਕਿਆ ਵਾਂ। ਜਿਹੜਾ ਬੰਦਾ ਮੁੰਡਾ ਰੋਬਰਟ ਹੁੰਦਾ ਨਾ, ਉਹ ਦੋਵਾਂ ਨੂੰ ਸਹੀ ਕਹਿੰਦਾ ਹੁੰਦਾ, ਕਿਉਂਕਿ ਦੋਵੇਂ ਆਪੋ ਆਪਣੀ ਜਗ੍ਹਾ ਸਹੀ ਹੁੰਦੇ ਆ ਅਤੇ ਦੋਵਾਂ ਦੀਆਂ ਸਿੱਖਾਂ ਉਹਨਾਂ ਨੂੰ ਉਹਨੂੰ ਸਹੀ ਲੱਗਦੀਆਂ, ਪਰ ਦੋਵੇਂ ਰਸਤੇ ਹੁੰਦੇ ਵੱਖਰੋ ਵੱਖ ਵੱਖੋ ਵੱਖ ਆ। ਇੱਕ ਰਸਤਾ ਸੁਰੱਖਿਆ ਵੱਲ ਜਾਂਦਾ ਵਾ ਅਤੇ ਦੂਜਾ ਰਸਤਾ ਜਾਂਦਾ ਆਜ਼ਾਦੀ ਵੱਲ। ਇਹ ਕਿਤਾਬ ਦਾ ਪਹਿਲਾ ਭਾਗ ਇੱਥੇ ਖਤਮ ਹੋ ਜਾਂਦਾ। ਪਹਿਲੇ ਭਾਗ ਦੇ ਵਿੱਚ ਬਸ ਇਹੀ ਇੰਟਰੋਡਕਸ਼ਨ ਦੱਸਦਾ ਵਾ ਕਿ ਕੀ ਕੀ ਚੀਜ਼ ਆ। ਫਿਰ ਦੂਜਾ ਭਾਗ ਹੁੰਦਾ ਕਿਤਾਬ ਦਾ, ਯਾਨੀ ਕਿ ਦੂਸਰਾ ਚੈਪਟਰ ਕਿਤਾਬ ਦਾ ਹੁੰਦਾ ਵਾ। ਉਹ ਕਹਿੰਦਾ ਹੁੰਦਾ ਕਿ ਇਸ ਇਸ ਦੇ ਵਿੱਚ ਉਹ ਸਭ ਤੋਂ ਤੁਹਾਨੂੰ ਮੈਂ ਮੋਟਾ ਮੋਟਾ ਦੋ ਲਾਈਨ 'ਚ ਦੱਸਦਾ ਵਾਂ। ਇਸ ਚੈਪਟਰ ਦੇ ਵਿੱਚ ਉਹ ਕਹਿੰਦਾ ਹੁੰਦਾ ਕਿ ਕਦੇ ਵੀ ਪੈਸਿਆਂ ਲਈ ਕੰਮ ਨਹੀਂ ਕਰਨਾ, ਪੈਸੇ ਤੋਂ ਆਪਣਾ ਕੰਮ ਕਰਾਉਣਾ, ਕਦੇ ਵੀ ਆਪ ਪੈਸੇ ਲਈ ਕੰਮ ਨਹੀਂ ਕਰਨਾ। ਜਿੱਦਾਂ ਆਪਾਂ ਸਾਰੇ ਜਣੇ ਕਰਦੇ ਹਾਂ ਕਿ ਆਪਾਂ ਨੂੰ ਇੰਨੇ ਘੰਟੇ ਮਿਲ ਜਾਣ, ਆਪਾਂ ਨੂੰ ਇੰਨੀ ਸ਼ਿਫਟ ਮਿਲ ਜੇ, ਆਪਾਂ ਨੂੰ ਆਹ ਚੀਜ਼ ਮਿਲ ਜੇ, ਆਪਾਂ ਨੂੰ ਇੰਨੇ ਡਾਲਰ ਵਾਲੀ ਜੋਬ ਮਿਲ ਜੇ, ਆਪਾਂ ਉਹ ਪੈਸਿਆਂ ਲਈ ਕੰਮ ਕਰਦੇ ਪਏ ਹਾਂ, ਆਪਾਂ ਪੈਸੇ ਪਿੱਛੇ ਭੱਜਦੇ ਪਏ ਹਾਂ। ਅਤੇ ਜੇ ਆਪਾਂ ਇੱਦਾਂ ਹੀ ਪੈਸੇ ਪਿੱਛੇ ਭੱਜਦੇ ਰਹੇ ਤਾਂ ਆਪਾਂ ਸਾਰੀ ਜ਼ਿੰਦਗੀ ਇਸ ਚੀਜ਼ ਪਿੱਛੇ ਭੱਜਦੇ ਰਹਾਂਗੇ, ਜੇ ਆਪਾਂ ਕੋਈ ਚੀਜ਼ ਨਵੀਂ ਨਾ ਸਿੱਖੀ। ਆਪਾਂ ਆਪਣੀ ਜ਼ਿੰਦਗੀ ਵਿੱਚ ਸਾਰੇ ਜਣੇ ਤੁਹਾਨੂੰ ਪਤਾ ਆਪਾਂ ਹੱਡ ਹਰਾਮੀ ਹੋ ਗਏ। ਆਪਾਂ ਕਹਿੰਦੇ ਕਿ ਆਪ ਆਪ ਕੁਝ ਨਾ ਕਰੀਏ, ਸਾਡਾ ਕੰਮ ਕੋਈ ਕਰਕੇ ਦੇਵੇ। ਪਰ ਜਿਹੋ ਜਿਹੀ ਆਪਾਂ ਰੈਟ ਰੇਸ ਵਿੱਚ ਪਏ ਹਾਂ, ਇੱਦਾਂ ਕਦੀ ਨਹੀਂ ਹੋ ਸਕਦਾ। ਇਹੀ ਸੋਚ ਬਸ ਤੁਸੀਂ ਪੈਸੇ ਬਾਰੇ ਰੱਖਣੀ ਹੈ ਕਿ ਆਪ ਕੁਝ ਨਹੀਂ ਕਰਨਾ, ਪੈਸੇ ਤੋਂ ਆਪਣਾ ਕੰਮ ਕਰਾਉਣਾ ਵਾ, ਸਮਝੇ? ਪੈਸੇ ਤੋਂ ਹੀ ਆਪਣਾ ਕੰਮ ਕਰਾਉਣਾ, ਆਪ ਨਹੀਂ ਤੁਸੀਂ ਕੁਝ ਕਰਨਾ। ਜਿਹੜੀ ਹੱਡ ਹਰਾਮੀ ਵਾਲੀ ਸੋਚ ਆਪਾਂ ਲੋਕਾਂ ਤੋਂ ਰੱਖਦੇ ਹਾਂ ਨਾ ਕਿ ਸਾਡਾ ਕੰਮ ਉਹ ਦੂਜਾ ਕਰਦੇ, ਇਹੀ ਸੋਚ ਆਪਾਂ ਪੈਸੇ ਲਈ ਰੱਖਣੀ ਹੈ ਕਿ ਆਪ ਨਹੀਂ ਕੰਮ ਕਰਨਾ, ਸਾਡਾ ਕੰਮ ਪੈਸਾ ਕਰਕੇ ਦੇਵੇ। ਫਿਰ ਇਸ ਬੁੱਕ ਵਿੱਚ ਸਭ ਤੋਂ ਪਹਿਲਾ ਲੈਸਨ ਹੀ ਆਪਾਂ ਨੂੰ ਇਹ ਮਿਲਦਾ ਕਿ ਅਮੀਰ ਲੋਕ ਕਦੇ ਵੀ ਪੈਸੇ ਲਈ ਕੰਮ ਨਹੀਂ ਕਰਦੇ, ਪੈਸਾ ਅਮੀਰ ਲੋਕਾਂ ਲਈ ਕੰਮ ਕਰਦਾ ਵਾ। ਗਰੀਬ ਲੋਕ ਜਿਵੇਂ ਕਿ ਤੁਹਾਡੇ ਮੇਰੇ ਵਰਗੇ ਲੋਕ ਤਨਖਾਹ ਪਿੱਛੇ ਭੱਜਦੇ ਆ, ਸ਼ਿਫਟਾਂ ਲਾ ਲਾ, ਉਨੇ ਘੰਟੇ ਮਿਲ ਜਾਣ, ਇੰਨੇ ਘੰਟੇ ਮਿਲ ਜਾਣ, ਗੁਜ਼ਾਰਾ ਕਰਦੇ ਆ। ਪਹਿਲਾ ਪੇ ਚੈੱਕ ਆਉਣਾ ਹੁੰਦਾ, ਪਰ ਉਹਦੇ ਖਰਚੇ ਪਹਿਲਾਂ ਹੀ ਹੋ ਜਾਂਦੇ ਆ। ਉਹਦੀ ਅੱਧੀ ਫੋਨ ਦੀ ਕਿਸ਼ਤ ਚੱਲ ਜਾਣੀ ਹੁੰਦੀ ਆ, ਅੱਧੀ ਗੱਡੀ ਦੀ ਕਿਸ਼ਤ ਚੱਲ ਜਾਣੀ ਆ, ਫਿਰ ਇੰਸ਼ੋਰੈਂਸ ਚੱਲ ਜਾਣੀ ਆ, ਫੋਨ ਦੀ ਇੰਸ਼ੋਰੈਂਸ ਚੱਲ ਜਾਣੀ ਆ, ਸਬਸਕ੍ਰਿਪਸ਼ਨਾਂ ਇੰਨੀਆਂ ਲਈਆਂ ਹੁੰਦੀਆਂ ਵਾ ਕਿ ਪੇ ਪੇ ਚੈੱਕ ਦਾ ਪਤਾ ਨਹੀਂ ਲੱਗਦਾ ਕਿੱਧਰ ਉੱਡ ਜਾਂਦਾ। ਅਤੇ ਇਹੀ ਗਰੀਬੀ ਦੀਆਂ ਨਿਸ਼ਾਨੀਆਂ ਹੁੰਦੀਆਂ। ਆਪਾਂ ਨੂੰ ਲੱਗਦਾ ਕਿ ਆਪਾਂ ਆਪਣੇ ਕੋਲ ਪੈਸੇ ਕਿਉਂ ਨਹੀਂ ਜੁੜਦੇ ਪਏ। ਪੈਸੇ ਕਿੱਦਾਂ ਜੁੜਨ? ਆਪਾਂ ਜਿਹੜਾ ਪੇ ਚੈੱਕ ਆਉਣਾ ਵਾ, ਉਹਦੇ ਖਰਚੇ ਤਾਂ ਆਪਾਂ ਪਹਿਲਾਂ ਹੀ ਕੀਤੇ ਹੋਏ ਆ ਅਤੇ ਉਹ ਸਾਰਾ ਉੱਡ ਗਿਆ, ਆਪਣੇ ਕੋਲ ਪਿੱਛੇ ਬਚਿਆ ਕੀ? ਕੁਝ ਨਹੀਂ।
ਦੂਜੇ ਅਮੀਰ ਲੋਕ ਕੀ ਕਰਦੇ ਆ? ਉਹ ਹਮੇਸ਼ਾ ਪੈਸੇ ਤੋਂ ਵੱਧ ਇੱਕ ਵਿਚਾਰਾਂ 'ਤੇ ਕੰਮ ਕਰਦੇ, ਇੱਕ ਆਈਡੀਆ 'ਤੇ ਕੰਮ ਕਰਦੇ, ਇੱਕ ਸਕਿੱਲ 'ਤੇ ਕੰਮ ਕਰਦੇ ਆ। ਜਿੱਦਾਂ ਕਿ ਆਪਾਂ ਜਮਾਂ ਨਹੀਂ ਕਰਦੇ ਅੱਜ ਕੱਲ੍ਹ। ਆਪਾਂ ਨੂੰ ਆਪਣੇ ਪੰਜਾਬੀਆਂ ਦੀ ਆਦਤ ਆ ਕਿ ਇੱਕ ਬੰਨੇ ਇੱਕ ਬੰਦਾ ਕੰਪਿਊਟਰ 'ਤੇ ਕੰਮ ਕਰਨ ਦਿਆ ਹੋਊਗਾ ਨਾ, ਇੱਕ ਬੰਨੇ ਆਪਣੇ ਕਹੀ ਵਾਹੁੰਦੇ ਹੋਊ ਬੰਦਾ। ਆਪਾਂ ਉਹਨੂੰ ਕਹਾਂਗੇ ਕੰਪਿਊਟਰ ਵਾਲਾ ਕੰਮ ਤੂੰ ਕਰ ਲਾ, ਕਹੀ ਸਾਨੂੰ ਫੜਾ ਦੇ। ਤੂੰ ਕੰਪਿਊਟਰ ਵਾਲਾ ਕੰਮ ਸਾਡਾ ਵੀ ਕਰਦੀ, ਪਰ ਕਹੀ ਸਾਨੂੰ ਫੜਾ ਦੇ, ਇਹ ਕੰਮ ਤੇਰਾ ਅਸੀਂ ਕਰ ਦਾਂਗੇ। ਆਪਾਂ ਮਿਹਨਤੀ ਬਹੁਤ ਆ, ਨੋ ਡਾਊਟ ਆਪਾਂ ਮਿਹਨਤੀ ਨਹੀਂ ਆ, ਆਪਾਂ ਮਿਹਨਤੀ ਬਹੁਤ ਆ, ਪਰ ਆਪਣੇ ਦੇ ਵਿੱਚ ਸਕਿੱਲ ਸਿੱਖਣ ਦੀ ਜਿਹੜੀ ਪਾਵਰ ਆ, ਜਿਹੜੀ ਆਪਣੀ ਸਕਿੱਲ ਸਿੱਖਣ ਦੀ ਜਿਹੜੀ ਆਪਣੇ ਵਿੱਚ ਹੋਣੀ ਚਾਹੀਦੀ ਹੈ ਚੀਜ਼, ਉਹ ਆਪਣੇ ਵਿੱਚ ਜਮ੍ਹਾਂ ਨਹੀਂ ਹੈਗੀ ਕਿ ਆਪਾਂ ਕੁਝ ਨਵਾਂ ਕਰ ਸਕੀਏ। ਆਪਾਂ ਨੂੰ ਇਹ ਚੀਜ਼ ਹੈ ਕਿ ਜੋ ਚੀਜ਼ ਪਹਿਲਾਂ ਬਣੀ ਆ, ਬਸ ਆਪਾਂ ਉਹਦੇ ਵਿੱਚ ਭੱਜੇ ਚੱਲੀਏ। ਇਸੇ ਨੂੰ ਹੀ ਰੈਟ ਰੇਸ ਕਹਿੰਦੇ ਆ। ਫਿਰ ਉਹ ਕਹਿੰਦਾ ਕਿ ਅਮੀਰ ਲੋਕਾਂ ਨੂੰ ਕਿਹੜੀ ਚੀਜ਼ ਹੋਰ ਅਮੀਰ ਬਣਾਉਂਦੀ ਆ? ਇੱਕ ਸਕਿੱਲ 'ਤੇ ਕੰਮ ਕੀਤਾ ਹੋਇਆ, ਇੱਕ ਵੱਖਰੇ ਆਈਡੀਏ 'ਤੇ ਕੰਮ ਕੀਤਾ ਹੋਇਆ। ਕਿਹੜਾ ਕੰਮ ਉਹਨਾਂ ਨੂੰ ਬਿਨਾਂ ਆਪਣੀ ਫਿਜ਼ੀਕਲ ਪ੍ਰੈਜ਼ੈਂਸ ਦੇ ਹੋਏ ਉਹਨਾਂ ਨੂੰ ਇੱਕ ਵਧੀਆ ਇਨਕਮ ਦੇ ਸਕੇ। ਇਸੇ ਨੂੰ ਹੀ ਬਿਜ਼ਨਸ ਆਂਹਦੇ ਆ। ਬਿਜ਼ਨਸ ਦੀ ਡੈਫੀਨੇਸ਼ਨ ਕੀ ਆ? ਬਿਜ਼ਨਸ ਇਹ ਨਹੀਂ ਆ ਕਿ ਕੰਮ ਤੁਹਾਡਾ ਆਪਣਾ ਹੋਵੇ, ਪਰ ਤੁਹਾਡੇ ਉੱਥੇ ਆਪਣੀ ਫਿਜ਼ੀਕਲ ਪ੍ਰੈਜ਼ੈਂਸ ਦੇ ਹੋਏ ਉਹ ਕੰਮ ਨਾਲ ਚੱਲ ਨਾਲ ਚੱਲ ਸਕੇ। ਬਿਜ਼ਨਸ ਉਹ ਆ, ਤੁਸੀਂ ਉੱਥੇ ਨਾ ਵੀ ਹੋ, ਉਹ ਕੰਮ ਤਾਂ ਵੀ ਉਨੀ ਹੀ ਰਫਤਾਰ ਨਾਲ ਚੱਲੇ, ਉਨੀ ਹੀ ਤੁਹਾਨੂੰ ਇਨਕਮ ਦੇਵੇ। ਤੁਸੀਂ ਆਪ ਸੁੱਤੇ ਹੋਵੋ, ਪੈਸਾ ਤੁਹਾਨੂੰ ਆਉਂਦਾ ਹੋਵੇ, ਤੁਹਾਡੇ ਬੈਂਕ ਦੇ ਵਿੱਚ ਪੈਸਾ ਡਿੱਗਦਾ ਹੋਵੇ, ਅਤੇ ਉਹੀ ਸਕੂਨ ਭਰੀ ਨੀਂਦ ਆ। ਨਹੀਂ ਤਾਂ ਬਸ ਇੱਦਾਂ ਹੀ ਫਿਰ ਅਲਾਰਮ ਚਾਰ ਵਜੇ ਦੇ ਲੱਗੇ ਹੋਣਗੇ ਅਤੇ ਚਾਰ ਪੰਦਰਾਂ 'ਤੇ ਆਪਾਂ ਬੱਸ ਫੜਨੀ ਹੋਊਗੀ। ਬਸ ਇਹੀ ਜ਼ਿੰਦਗੀ ਜੇ ਫਿਰ, ਜੇ ਆਪਾਂ ਕੁਝ ਨਵਾਂ ਨਾ ਸਿੱਖਿਆ। ਫਿਰ ਉਹ ਦੂਜਾ ਚੀਜ਼ ਕਹਿੰਦਾ ਵਾ, ਕਿਹੜੀ ਚੀਜ਼ ਉਹਨਾਂ ਨੂੰ ਟਾਈਮ ਦੇ ਨਾਲ ਹੋਰ ਮਜ਼ਬੂਤ ਕਰ ਸਕੇ। ਜਿਉਂ-ਜਿਉਂ ਟਾਈਮ ਵੱਧਦਾ ਵਾ, ਆਪਾਂ ਨੂੰ ਹੋਰ, ਜਿਉਂ-ਜਿਉਂ ਆਪਾਂ ਕਿਸੇ ਚੀਜ਼ ਦੇ ਵਿੱਚ ਪੁਰਾਣੇ ਹੋਵਾਂਗੇ, ਕਦੀ ਕਿਸੇ ਚੀਜ਼ ਦੇ ਵਿੱਚ ਪੁਰਾਣੇ ਹੋ ਕੇ ਵੇਖੋ, ਜਿਉਂ-ਜਿਉਂ ਤੁਹਾਨੂੰ ਐਕਸਪੀਰੀਅੰਸ ਮਿਲੂਗਾ ਨਾ, ਤੁਸੀਂ ਇੱਕ ਵੱਖਰੀ ਉਹ ਚੀਜ਼ ਕਰਨੀ ਚਾਹੋਗੇ ਕਿ ਹੁਣ ਮੈਂ ਆਹ ਚੀਜ਼ ਕਰ ਲਈ, ਇਹ ਚੀਜ਼ ਨੂੰ ਹੋਰ ਇੱਦਾਂ ਵਧਾਵਾਂ, ਹੋਰ ਚੀਜ਼ ਨੂੰ ਇੱਦਾਂ ਵਧਾਵਾਂ, ਹੋਰ ਚੀਜ਼ ਨੂੰ ਇੱਦਾਂ ਵਧਾਵਾਂ, ਇੱਕ ਹੋਰ ਆਈਡੀਆ ਲੈ ਕੇ ਆਵਾਂ। ਬਸ ਕੰਮ ਆਪਣਾ ਹੋਵੇ। ਇਹ ਨਹੀਂ ਨਾ ਮੈਂ ਸ਼ਿਫਟਾਂ ਲਾਉਣੀਆਂ ਮਾੜੀਆਂ ਵਾ। ਬੰਦੇ ਦੀ ਫੀਸ, ਜਦੋਂ ਬੰਦਾ ਬਾਹਰ ਆਉਂਦਾ, ਬੰਦੇ ਦੀ ਫੀਸ ਉਹੀ ਚੀਜ਼ਾਂ ਭਰਾਉਂਦੀਆਂ ਵਾ। ਬੰਦੇ ਦਾ ਘਰ ਬਾਹਰ ਰੋਟੀ ਪਾਣੀ ਉਹੀ ਚੀਜ਼ਾਂ ਤੋਰਦੀਆਂ ਵਾ। ਪਰ ਉਹ ਚੀਜ਼ ਦੇ ਵਿੱਚ ਕੰਫਰਟੇਬਲ ਹੋ ਜਾਣਾ ਮਾੜਾ ਵਾ। ਉਹ ਚੀਜ਼ ਦੇ ਵਿੱਚ ਜਿੰਨੀ ਛੇਤੀ ਆਪਾਂ ਨਿਕਲ ਸਕਦੇ ਹਾਂ, ਆਪਾਂ ਨੂੰ ਜਿੰਨੇ ਜਿੰਨੇ ਕੁ ਆਪਾਂ ਨੂੰ ਲੱਗਦਾ ਵਾ ਕਿ ਆਪਣੇ ਇੱਥੇ ਪੈਰ ਲੱਗ ਗਏ ਆ, ਬਸ ਉਸ ਚੀਜ਼ ਦੇ ਵਿੱਚੋਂ ਨਿਕਲ ਜਾਓ। ਮੈਨੂੰ ਪਤਾ ਉਹ ਚੀਜ਼ ਨੂੰ ਵਿੱਚੋਂ ਨਿਕਲਣਾ ਬੜਾ ਔਖਾ ਵਾ, ਪਰ ਜੇ ਆਪਾਂ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਦੀ ਆਪਾਂ ਇੱਦਾਂ ਨਹੀਂ ਕਰ ਸਕਦੇ ਨਾ ਕੰਮ ਵੀ ਤਿੰਨ ਚਾਰ ਹਜ਼ਾਰ ਡਾਲਰ 'ਤੇ ਕੰਮ ਕਰ ਲਈਏ, ਨਹੀਂ ਕਰ ਸਕਦੇ ਇੱਦਾਂ। ਆਪਾਂ ਨੂੰ ਕੋਈ ਨਾ ਕੋਈ ਚੀਜ਼ ਸਿੱਖਣੀ ਪੈਣੀ ਆ।
ਫਿਰ ਤੀਜੀ ਚੀਜ਼ ਉਹ ਕਹਿੰਦਾ ਵਾ ਕਿਹੜੀ ਚੀਜ਼ ਜਾਂ ਕੰਮ ਉਹਨਾਂ ਨੂੰ ਆਜ਼ਾਦ ਕਰਾਵੇ ਇੱਕ ਰੈਟ ਰੇਸ ਤੋਂ। ਫਿਰ ਉਹੀ ਚੀਜ਼ ਆ ਗਈ ਨਾ, ਉਹ ਸਕਿੱਲ ਹੀ ਕਰਾਊਗੀ ਜੇ ਆਪਾਂ ਕੁਝ ਸਿੱਖਾਂਗੇ ਨਵਾਂ, ਨਹੀਂ ਤਾਂ ਆਪਾਂ ਕਦੇ ਵੀ ਆਪਾਂ ਇਸ ਚੀਜ਼ ਤੋਂ ਨਿਕਲ ਹੀ ਨਹੀਂ ਸਕਦੇ ਕਦੇ ਵੀ। ਅਤੇ ਰੋਬਰਟ ਦੇ ਦੋਸਤ ਦਾ ਪਿਤਾ ਕਹਿੰਦਾ ਹੁੰਦਾ ਕਿ ਜਿਹਨੂੰ ਅਮੀਰ ਪਿਤਾ ਕਹਿੰਦਾ ਹੁੰਦਾ ਵਾ, ਉਹ ਰੋਬਰਟ ਨੂੰ ਕਹਿੰਦਾ ਹੁੰਦਾ ਕਿ ਜੇ ਤੂੰ ਪੈਸੇ ਲਈ ਦੌੜਦਾ ਰਿਹਾ ਨਾ, ਤੂੰ ਕਦੇ ਵੀ ਨਹੀਂ ਬਦਲੇਂਗਾ, ਕਦੇ ਵੀ ਆਪਣੀ ਜ਼ਿੰਦਗੀ ਨਹੀਂ ਬਦਲ ਪਾਏਂਗਾ। ਤੂੰ ਆਪ ਬਦਲ ਜਾਏਗਾ, ਤੇਰੀ ਹੈਲਥ ਲੋ ਹੋ ਜਾਊਗੀ, ਤੇਰੀ ਵੈਲਥ ਲੋ ਹੋ ਜਾਊਗੀ, ਕੰਮ ਤੂੰ ਵੱਧ ਕਰੇਂਗਾ ਪਰ ਤੇਰੀ ਵੈਲਥ ਲੋ ਹੀ ਜਾਊਗੀ, ਤੇਰੀ ਸਿਹਤ ਡਾਊਨ ਹੋ ਜਾਊਗੀ, ਤੇਰਾ ਮਾਈਂਡ ਸੈਟ ਡਾਊਨ ਹੋ ਜਾਊਗਾ ਟਾਈਮ ਦੇ ਨਾਲ। ਅਤੇ ਜੇ ਤੂੰ ਪੈਸੇ ਨੂੰ ਪਰ ਜੇ ਤੂੰ ਪੈਸੇ ਨੂੰ ਆਪਣੇ ਲਈ ਭਜਾਉਣ ਲੱਗ ਪਿਆ ਨਾ, ਤਾਂ ਤੂੰ ਦਿਨਾਂ 'ਚ ਅੱਗੇ ਜਾਏਗਾ। ਫਿਰ ਉਹੀ ਚੀਜ਼ ਨਾ, ਪੈਸੇ ਤੋਂ ਕੰਮ ਕਰਾਉਣਾ, ਆਪਾਂ ਆਪ ਨਹੀਂ ਕੰਮ ਕਰਨਾ। ਇਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਆ, ਜਿਹੜੀ ਚੀਜ਼ ਨੂੰ ਆਪਾਂ ਸਮਝਣ ਵਿੱਚ ਜਦੋਂ ਨੂੰ ਆਪਾਂ ਨੂੰ ਸਮਝ ਆਉਂਦੀ ਇਹ ਚੀਜ਼ ਬਾਰੇ, ਉਨੇ ਕੁ ਚਿਰ ਨੂੰ ਆਪਾਂ ਬੁੱਢੇ ਹੋ ਚੁੱਕੇ ਹੁੰਦੇ ਹਾਂ। ਫਿਰ ਉਦੋਂ ਕੁਝ ਕਰਨਾ ਵੀ ਚਾਹੀਏ ਤਾਂ ਆਪਾਂ ਕਰ ਨਹੀਂ ਸਕਦੇ। ਜ਼ਿੰਦਗੀ ਦੇ ਵਿੱਚ ਸਭ ਤੋਂ ਮਾੜਾ ਬੰਦਾ ਉਹ ਹੁੰਦਾ ਵਾ ਜਿਹਨੇ ਕੁਝ ਸੋਚਿਆ ਹੋਵੇ ਜਵਾਨੀ ਦੇ ਵਿੱਚ ਅਤੇ ਉਹਨੂੰ ਪਤਾ ਵੀ ਹੋਵੇ ਵੀ ਮੈਂ ਇਹ ਚੀਜ਼ ਕਰ ਸਕਦਾ ਹਾਂ, ਪਰ ਉਹ ਨਾ ਕਰ ਪਾਉਂਦਾ ਹੋਵੇ, ਪਰ ਉਹ ਨਾ ਕਰ ਪਾਇਆ ਹੋਵੇ। ਸਿਰਫ ਇੱਕ ਕਿਉਂ ਲੋਕਾਂ ਦੇ ਡਰ ਤੋਂ ਕਿ ਲੋਕ ਕੀ ਕਹਿਣਗੇ, ਕੋਈ ਕਿਸੇ ਵੱਲ ਨਹੀਂ ਵੇਖਦਾ। ਹੁਣ ਇੱਥੇ ਤੁਹਾਨੂੰ ਮੈਂ ਆਪਣੀ ਐਗਜ਼ਾਮਪਲ ਦੇਵਾਂ ਨਾ, ਮੇਰੀ ਆਹ ਪਹਿਲੀ ਵੀਡੀਓ ਆ ਅਤੇ ਮੈਂ ਇਸ ਵੀਡੀਓ ਬਣਾਉਣ ਲਈ ਘੱਟੋ ਘੱਟ ਇੱਕ ਮਹੀਨੇ ਤੋਂ ਤਿਆਰੀ ਕਰ ਰਿਹਾ ਵਾਂ। ਪਤਾ ਨਹੀਂ ਇਸ ਰੀਲ ਪਿੱਛੇ ਮੈਂ ਕਿੰਨੇ ਰੀਟੇਕ ਲਏ ਆ, ਸਿਰਫ ਇਹ ਚੀਜ਼ ਬਾਰੇ ਕਿ ਲੋਕ ਕੀ ਕਹਿਣਗੇ, ਜੇ ਮੰਨ ਲਓ ਮੈਂ ਗਲਤ ਬੋਲਿਆ ਲੋਕ ਕੀ ਕਹਿਣਗੇ। ਮੈਨੂੰ ਪਤਾ ਇਹ ਮੇਰੀ ਪਹਿਲੀ ਵੀਡੀਓ ਕੋਈ ਵਧੀਆ ਬਹੁਤੀ ਵਧੀਆ ਨਹੀਂ ਵੀਡੀਓ, ਪਰ ਮੈਂ ਜੋ ਕਹਿਣਾ ਉਹ ਮੈਂ ਕਹਿ ਕੇ ਜਾਊਂਗਾ। ਯਾਰ ਤੁਸੀਂ ਇਹ ਸੋਚੋ, ਘੱਟੋ ਘੱਟ ਆਪਾਂ ਉਹ ਬੰਦਿਆਂ ਤੋਂ ਤਾਂ ਵਧੀਆ ਨਾ ਜਿਹੜੇ ਉਹ ਪੁਨੀਤ ਸੁਪਰਸਟਾਰ ਇੱਕ ਕੀ ਕਰਦਾ ਉਹ, ਮੈਨੂੰ ਦੱਸੋ ਕੀ ਕਰਦਾ ਉਹ? ਕੁਝ ਕਰਦਾ? ਕਦੀ ਨਾਲੀ 'ਚੋਂ ਪਾਣੀ ਚੁੱਕ ਕੇ ਪੀ ਲਿਆ, ਕਦੀ ਕੁਝ ਪੀ ਲਿਆ। ਅਤੇ ਜਿਹੜੇ ਆ ਗਾਲਾਂ ਕੱਢਦੇ ਇੱਕ ਦੂਜੇ ਨੂੰ ਮਾਵਾਂ ਭੈਣਾਂ ਦੀਆਂ, ਕੀ ਉਹ ਚੰਗੀ ਗੱਲ ਆ ਮੈਨੂੰ ਦੱਸੋ? ਘੱਟੋ ਘੱਟ ਆਪਾਂ ਉਹਨਾਂ ਚੀਜ਼ਾਂ ਤੋਂ ਤਾਂ ਚੰਗਾ ਡੇ ਆ ਨਾ ਕਰਨ, ਕੁਝ ਮਾੜਾ ਤਾਂ ਨਹੀਂ ਨਾ ਕਰਨੇ, ਕਿਸੇ ਦੇ ਧੀ ਪੁੱਤ ਨੂੰ ਮਾੜਾ ਤਾਂ ਨਹੀਂ ਨਾ ਸਿਖਾਉਂਦੇ, ਕਿਸੇ ਦੇ ਧੀ ਪੁੱਤ ਨੂੰ ਮਾੜੇ ਰਸਤੇ 'ਤੇ ਨਹੀਂ ਨਾ ਚੱਲਣ ਚਲਾਉਂਦੇ ਆਪਾਂ, ਜਾਂ ਉਹਨੂੰ ਮਾੜੇ ਰਸਤੇ 'ਤੇ ਚੱਲਣ ਦੀ ਸਲਾਹ ਨਹੀਂ ਨਾ ਦੇਣੀ, ਕੁਝ ਵਧੀਆ ਸਲਾਹ ਡੇ ਨਾ ਦੇਣ। ਸੋ ਹਮੇਸ਼ਾ ਆਪਣੇ ਗੋਲਸ 'ਤੇ ਫੋਕਸ ਕਰੋ, ਆਪਣੇ 'ਤੇ ਫੋਕਸ ਕਰੋ, ਆਪਣੀ ਹੈਲਥ ਨੂੰ ਵਧਾਓ, ਆਪਣੀ ਵੈਲਥ ਨੂੰ ਬਣਾਓ ਵਧਾਓ, ਆਪਣੇ ਮਾਈਂਡ ਸੈਟ ਵਧੀਆ ਬਣਾਓ, ਕਿਸੇ ਦਾ ਮਾੜਾ ਨਾ ਕਰੋ ਕਦੇ ਵੀ। ਅਤੇ ਵੇਖਿਓ ਬਾਬਾ ਤੁਹਾਨੂੰ ਇੰਨੀਆਂ ਤਰੱਕੀਆਂ ਬਖਸ਼ੂਗਾ ਕਿ ਜਿੰਨੀਆਂ ਤੁਸੀਂ ਸੋਚੀਆਂ ਵੀ ਨਹੀਂ ਹੋਊਗੀਆਂ। ਸੋ ਚਲੋ ਆਪਾਂ ਕਿਤਾਬ ਦੇ ਵਾਪਸ ਆਉਂਦੇ ਹਾਂ। ਉਹ ਕਹਿੰਦਾ ਹੁੰਦਾ ਕਿ ਇਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਆ, ਦੌੜਨ ਵਾਲਿਆਂ ਵਿੱਚ ਨਹੀਂ ਹੋਣਾ, ਆਪਾਂ ਦੌੜ ਨੂੰ ਬਦਲ ਦੇਣ ਵਾਲਿਆਂ ਵਿੱਚ ਹੋਣਾ ਹਮੇਸ਼ਾ। ਕਦੇ ਵੀ ਆਪਾਂ ਭੱਜਣ ਵਾਲਿਆਂ 'ਚ ਨਹੀਂ ਹੋਣਾ, ਆਪਾਂ ਹਮੇਸ਼ਾ ਆਪਣਾ ਵੱਖਰਾ ਟਰੈਕ ਯੂਜ਼ ਕਰਨਾ ਵਾ, ਜਿਵੇਂ ਕਿ ਸਿੱਧੂ ਮੂਸੇਵਾਲਾ ਹੈ।
ਤੁਸੀਂ ਸਿੱਧੂ ਮੂਸੇਵਾਲੇ ਦੀ ਐਗਜ਼ਾਮਪਲ ਲੈ ਲਓ, ਉਹਨੇ ਸਾਰੀ ਇੰਡਸਟਰੀ ਨੂੰ ਆ ਕੇ ਇੱਕ ਵਾਰੀ ਬਦਲ ਕੇ ਰੱਖਤਾ। ਸਭ ਤੋਂ ਉਹ ਤੋਂ ਪਹਿਲਾਂ ਜਦੋਂ ਮੇਰੇ ਹਿਸਾਬ ਨਾਲ ਆਇਆ, ਉਹ ਦੋ ਹਜ਼ਾਰ ਅਠਾਰਾਂ ਉੱਨੀ 'ਚ ਆਇਆ, ਸਤਾਰਾਂ ਅਠਾਰਾਂ 'ਚ। ਉਸ ਤੋਂ ਪਹਿਲਾਂ ਉਹ ਮਿੱਠੇ ਮਿੱਠੇ ਗਾਣਿਆਂ ਦਾ ਦੌਰ ਸੀ। ਉਹਨੇ ਕੁਝ ਵੱਖਰਾ ਚਾਹਿਆ ਅਤੇ ਸਾਰੀ ਇੰਡਸਟਰੀ ਬਦਲ ਕੇ ਰੱਖਤੀ ਉਹਨੇ। ਇਹੀ ਇੱਕ ਵੱਖਰਾ ਟਰੈਕ ਹੁੰਦਾ ਵਾ। ਉਹਨੇ ਕੁਝ ਵੱਖਰਾ ਸੋਚਿਆ, ਆਪਣੇ ਉਸ ਆਈਡੀਏ 'ਤੇ ਕੰਮ ਕੀਤਾ ਅਤੇ ਅੱਜ ਦੁਨੀਆ ਦੇ ਵਿੱਚ ਸਾਰੀ ਦੁਨੀਆ ਉਹਨੂੰ ਜਾਣਦੀ ਹੈ। ਇਕੱਲਾ ਪੰਜਾਬ ਨਹੀਂ, ਇਕੱਲਾ ਇੰਡੀਆ ਨਹੀਂ, ਸਾਰੀ ਦੁਨੀਆ ਦੇ ਵਿੱਚ ਅੱਜ ਉਹਦਾ ਨਾਮ ਹੈ। ਬਸ ਇੱਕ ਕਿਉਂ? ਕਿਉਂਕਿ ਉਹਨੇ ਕੁਝ ਦੁਨੀਆ ਤੋਂ ਵੱਖਰਾ ਕਰਕੇ ਦੱਸਿਆ ਕਿ ਹਾਂ, ਤੁਸੀਂ ਆਹ ਟਰੈਕ ਦੇ ਵਿੱਚ ਭੱਜੋ, ਪਰ ਮੈਂ ਆਪਣਾ ਟਰੈਕ ਵੱਖਰਾ ਬਣਾਊਂਗਾ ਅਤੇ ਤੁਹਾਨੂੰ ਸਾਰਿਆਂ ਨੂੰ ਉਸ ਟਰੈਕ ਦੇ ਪਿੱਛੇ ਭੱਜਣਾ ਪਊਗਾ। ਇਹ ਹੁੰਦੀ ਆਪਣੀ will power, ਇਹ ਹੁੰਦੀ ਆਪਣੀ ਸੋਚ, ਇਹ ਆਪਣੀ ਹੁੰਦੀ ਕੁਝ ਕਰਕੇ ਵਿਖਾਉਣ ਦੀ ਤਾਕਤ, ਜੋ ਕਿ ਆਪਾਂ ਨੂੰ ਇਹ ਕਿਤਾਬ ਦੱਸਦੀ ਹੈ। ਫਿਰ ਆਉਂਦਾ ਜੀ ਇਹਦਾ ਚੈਪਟਰ ਨੰਬਰ ਤੀਜਾ, ਯਾਨੀ ਕਿ ਭਾਗ ਤੀਜਾ। ਉਹ ਇਹਦੇ ਵਿੱਚ ਕੀ ਕਹਿੰਦਾ ਵਾ? ਉਹ ਤੀਸਰੇ ਚੈਪਟਰ ਦੇ ਵਿੱਚ ਗੱਲ ਕਰਦਾ ਵਾ ਐਸੈਟ ਅਤੇ ਲਾਇਬਿਲਿਟੀ ਦੀ। ਹੁਣ ਐਸੈਟ ਸਿੰਪਲ ਭਾਸ਼ਾ ਦੇ ਵਿੱਚ ਐਸੈਟ ਜੇ ਆਪਾਂ ਕਹੀਏ ਨਾ, ਐਸੈਟ ਕੀ ਹੁੰਦੇ ਆ? ਐਸੈਟ ਸਿੰਪਲ ਭਾਸ਼ਾ ਵਿੱਚ ਹੁੰਦੇ ਆ ਜਿਹੜੀ ਚੀਜ਼ ਤੁਹਾਡੀ ਜੇਬ ਦੇ ਵਿੱਚ ਪੈਸਾ ਪਾ ਕੇ ਜਾਵੇ, ਠੀਕ ਆ। ਜਿਵੇਂ ਤੁਸੀਂ ਕਹਿ ਲਓ ਵੀ ਐਸੈਟ ਹੁੰਦੇ ਜਿੱਦਾਂ source of income. Source of income ਆਪਣੇ ਕੀ ਹੋ ਸਕਦੇ ਆ? ਕੋਈ ਤੁਸੀਂ ਕੋਠੀ ਆਪਣੀ ਕਿਰਾਏ 'ਤੇ ਆ, ਉਹ ਐਸੈਟ ਹੈ ਇੱਕ। ਹੁਣ ਸ਼ੇਅਰਸ, ਰੀਲਾਂ ਵਾਲੇ ਸ਼ੇਅਰ ਨਹੀਂ ਵੀ ਤੁਸੀਂ ਇੱਕ ਦੂਜੇ ਨੂੰ ਰੀਲ ਸ਼ੇਅਰ ਕਰਤੀ, ਜਾਂ ਸਿੱਧੂ ਦੇ ਸ਼ੇਅਰ ਨਹੀਂ, ਸ਼ੇਅਰ ਉਹ ਜਿਹੜੇ ਸ਼ੇਅਰ ਮਾਰਕੀਟ ਵਾਲੇ ਸ਼ੇਅਰ, ਉਹ ਉਹ ਐਸੈਟਸ। ਔਨਲਾਈਨ ਇਨਕਮ ਜਾਂ ਆਪਣਾ ਜਿਹੜਾ ਬਿਜ਼ਨਸ ਆ, ਇਹ ਐਸੈਟਸ ਆ, ਠੀਕ ਆ। ਫਿਰ ਦੂਜੇ ਬੰਨੇ ਗੱਲ ਕਰਦਾ ਲਾਇਬਿਲਿਟੀਜ਼। ਲਾਇਬਿਲਿਟੀ ਲਾਇਬਿਲਿਟੀਜ਼ ਦੇ ਲਾਇਬਿਲਿਟੀਜ਼ ਨੂੰ ਕਹਿੰਦਾ ਵਾ, ਸਿੰਪਲ ਭਾਸ਼ਾ ਦੇ ਵਿੱਚ ਲਾਇਬਿਲਿਟੀਜ਼ ਹੁੰਦੀ ਆ ਜਿਹੜੀ ਜੋ ਜੋ ਚੀਜ਼ ਤੁਹਾਡੀ ਜੇਬ ਦੇ ਵਿੱਚੋਂ ਪੈਸਾ ਕੱਢ ਕੇ ਲੈ ਕੇ ਜਾਵੇ। ਜਿਵੇਂ ਕਿ ਇੱਕ ਮਹਿੰਗੀ ਕਾਰ ਹੋ ਗਈ। ਬਾਹਰ ਆ ਕੇ ਮੁੰਡੇ ਕੁੜੀਆਂ ਕੀ ਕਰਦੇ ਆ? ਸਭ ਤੋਂ ਪਹਿਲਾਂ ਕੰਮ ਕੀ ਹੁੰਦਾ? ਸਭ ਤੋਂ ਪਹਿਲਾ ਕੰਮ ਹੁੰਦਾ ਜੇ ਆਈਫੋਨ ਲੈਣਾ। ਏਅਰਪੋਰਟ ਤੋਂ ਉਤਰੇ, ਜਦੋਂ ਸਿਮ ਪਾਉਣੀ ਜਾਂਦੇ, ਸਿਮ ਦੇ ਨਾਲ ਹੀ ਇੱਥੇ ਲੋਕਾਂ ਨੂੰ ਇੰਨਾ ਉਹਨਾਂ ਨੇ ਕੰਪਨੀਆਂ ਨੇ ਇੰਨਾ ਆਪਣੇ ਦੇ ਵਿੱਚ ਰੁਝਾ ਲਿਆ ਉਹਨਾਂ ਨੂੰ ਕਿ ਸਿਮ ਬਦਲਣੀ ਆ, ਸਿਮ ਲੈਣੀ ਆ, ਉਹਦੇ ਨਾਲ ਹੀ ਨਵਾਂ ਫੋਨ ਲੈ ਲਓ, ਸਿਮ ਦੇ ਨਾਲ ਹੀ ਤੁਹਾਨੂੰ ਪਲਾਨ ਦੇ ਦੇਣਾ ਕਿ ਤੁਹਾਡਾ ਮਹੀਨੇ ਦਾ ਇੰਨਾ ਸੌ ਡੇਢ ਸੌ ਡਾਲਰ ਜਾਊਗਾ। ਅਤੇ ਬੰਦੇ ਨੂੰ ਲੱਗਦਾ ਜੇ ਮੈਂ ਦੋ ਤਿੰਨ ਹਜ਼ਾਰ ਕਮਾਉਂਦਾ ਤਾਂ ਸੌ ਡੇਢ ਸੌ ਕੀ ਜਾਊਗਾ। ਫਿਰ ਬੰਦਾ ਜਦੋਂ ਥੋੜ੍ਹਾ ਜਿਹਾ ਹੋਰ ਚਾਰ ਪੰਜ ਮਹੀਨੇ ਜਾਂਦਾ ਵਾ, ਠੀਕ ਆ, ਨਾਲ ਦੀਆਂ ਗੱਡੀਆਂ ਹੁੰਦੀਆਂ, ਫਿਰ ਬੰਦਾ ਸੋਚਦਾ ਵਾ ਮੈਂ ਗੱਡੀ ਲਵਾਂ। ਗੱਡੀ ਲੈ ਲਈ। ਗੱਡੀ ਤੋਂ ਬਾਅਦ ਫਿਰ ਗੱਡੀ ਦੀ ਕਿਸ਼ਤ, ਇੰਸ਼ੋਰੈਂਸ, ਫਿਰ ਉਹ ਸਬਸਕ੍ਰਿਪਸ਼ਨ ਆਉਂਦੀਆਂ ਜਿਹੜੀਆਂ ਕਦੀ ਆਪਾਂ ਇੰਡੀਆ ਦੇ ਵਿੱਚ ਵੇਖੀਆਂ ਵੀ ਨਹੀਂ ਹੁੰਦੀਆਂ।
ਕਈ ਸਬਸਕ੍ਰਿਪਸ਼ਨ ਆ, ਆਪਾਂ ਨੂੰ ਇੱਥੇ ਆ ਕੇ ਪਤਾ ਲੱਗਦਾ ਕਿ ਇਹ ਵੀ ਹੁੰਦੀਆਂ ਵਾ। ਉਹ ਵੀ ਸਪੋਟੀਫਾਈ ਦੀ ਲੈ ਲਾ, ਨੈਟਫਲਿਕਸ ਦੀ ਲੈ ਲਾ, ਐਮਾਜ਼ੋਨ ਦੀ ਲੈ ਲਾ, ਫਲਾਨੀ ਢੀਂਗੜੀ। ਇਹੀ ਚੀਜ਼ਾਂ ਆਪਣੇ ਖਰਚਾ ਵਧਾ ਦਿੰਦੀਆਂ। ਫਿਰ ਬੰਦਾ ਸੋਚਦਾ ਕਿ ਚੱਲ ਕੋਈ ਨਹੀਂ ਵੀਹ ਡਾਲਰ ਹੀ ਆ, ਫਿਰ ਦੂਜੀ 'ਤੇ ਸੋਚਦਾ ਚੱਲ ਕੋਈ ਨਹੀਂ ਤੀਹ ਡਾਲਰ ਹੀ ਆ, ਫਿਰ ਚੌਥੀ 'ਤੇ ਸੋਚਦਾ ਚੱਲ ਕੋਈ ਨਹੀਂ ਪੰਜਾਹ ਡਾਲਰ ਹੀ ਆ। ਇੱਦਾਂ ਕਰਦਿਆਂ ਹੀ ਕਰਦਿਆਂ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਖਰਚਿਆਂ ਦੀ ਲਿਸਟ ਕਿੱਦਣ ਏਡੀ ਵੱਡੀ ਹੋ ਜਾਂਦੀ ਹੈ ਕਿ ਆਪਣਾ ਪੇ ਚੈੱਕ ਆਉਂਦਾ ਬਾਅਦ 'ਚ, ਪਰ ਪਹਿਲਾਂ ਉਹ ਵੰਡਿਆ ਹੁੰਦਾ ਕਿ ਆਪਾਂ ਇੱਥੇ ਇੰਨੇ ਪੈਸੇ ਦੇਣੇ, ਇੱਥੇ ਇੰਨੇ ਪੈਸੇ ਦੇਣੇ, ਇੱਥੇ ਇੰਨੇ ਪੈਸੇ ਦੇਣੇ। ਤਾਂ ਹੀ ਆਪਣੇ ਕੋਲ ਐਂਡ ਦੇ ਵਿੱਚ ਜੇਬ ਦੇ ਵਿੱਚ ਕੁਝ ਨਹੀਂ ਆਉਂਦਾ। ਆਪਾਂ ਨੂੰ ਇਹ ਸਰਕਲ 'ਚੋਂ ਬਾਹਰ ਨਿਕਲਣਾ ਪੈਣਾ। ਇਹੀ ਇਹ ਕਿਤਾਬ ਦੱਸਦੀ ਹੈ। ਵੱਧ ਤੋਂ ਵੱਧ ਐਸਟਸ 'ਤੇ ਕੰਮ ਕਰੋ, ਲਾਇਬਿਲਟੀਜ਼ ਆਪਣੀਆਂ ਜਿੰਨੀਆਂ ਘਟਾ ਸਕਦੇ ਜੀ ਉਨੀਆਂ ਘਟਾਓ। ਮੈਂ ਨਹੀਂ ਕਹਿੰਦਾ ਆਈਫੋਨ ਲੈਣਾ ਮਾੜਾ ਵਾ, ਸਬਸਕ੍ਰਿਪਸ਼ਨ ਲੈਣੀਆਂ ਮਾੜੀਆਂ, ਵਧੀਆ ਵਾ, ਪਰ ਹਮੇਸ਼ਾ ਆਪਣੀ ਕਹਿੰਦੇ ਸਿਆਣੇ ਕਹਿੰਦੇ ਨੇ ਨਾ, ਚਾਦਰ ਵੇਖ ਕੇ ਪੈਰ ਪਸਾਰੋ। ਆਪਾਂ ਨੂੰ ਆਪਣੀ ਚਾਦਰ ਵੇਖ ਕੇ ਫਿਰ ਅਗਾਂਹ ਵਧਣਾ ਚਾਹੀਦਾ ਵਾ। ਜਦੋਂ ਤੁਸੀਂ ਥੋੜ੍ਹਾ ਸਟੇਬਲ ਹੋ ਗਏ, ਸਬਸਕ੍ਰਿਪਸ਼ਨ ਫਿਰ ਵੀ ਲੈ ਸਕਦੇ ਹਾਂ। ਜਿਹੜੀਆਂ ਫਿਲਮਾਂ ਅੱਜ ਆਈਆਂ, ਤੁਸੀਂ ਦਸ ਸਾਲ ਬਾਅਦ ਵੀ ਵੇਖ ਸਕਦੇ ਜੇ। ਪਰ ਜੇ ਤੁਹਾਡਾ ਉੱਥੇ ਮਾਂ ਪਿਓ ਪਿੱਛੇ ਤੁਹਾਡਾ ਤੰਗ ਆ, ਕਰਜ਼ੇ ਵਾਲੇ ਰੋਜ਼ ਘਰੇ ਗੇੜਾ ਮਾਰਦੇ ਆ, ਉਹ ਆਪਣੀ ਵੀ ਬੇਇੱਜ਼ਤੀ, ਆਪਣੇ ਆਪ ਦੀ ਵੀ ਬੇਇੱਜ਼ਤੀ, ਜਿਹੜੇ ਲਾਗੇ ਬੰਨੇ ਆਂਢ ਗੁਆਂਢ ਵਿੱਚ ਉਹਦੀ ਵੀ ਬੇਇੱਜ਼ਤੀ। ਕਿਤਾਬ ਦੇ ਵਾਪਸ ਆਉਂਦੇ ਹਾਂ। ਕਹਿੰਦਾ ਵੀ ਮੱਧ ਵਰਗ ਲੋਕ ਇਸ ਜਾਲ ਵਿੱਚ ਆਸਾਨੀ ਨਾਲ ਫਸ ਜਾਂਦੇ ਆ ਲਾਇਬਿਲਟੀਜ਼ ਵਾਲੇ। ਜਿਵੇਂ ਮੇਰੀ ਕਾਰ ਵੱਡੀ ਹੋ ਗਈ, ਉਹ ਆਪਾਂ ਫੋਕੀ ਚੌਧਰ ਮਾਰਦੇ ਹਾਂ ਨਾ, ਮੇਰੀ ਕਾਰ ਵੱਡੀ ਹੋ ਗਈ, ਮੈਂ ਤੇਰੇ ਤੋਂ ਉਹ ਵੱਡੀ ਲੈ ਲਈ, ਉਹ ਮੈਂ ਫੋਰਚੂਨਰ ਲੈ ਲਈ, ਉਹ ਮੈਂ ਇਨੋਵਾ ਲੈ ਲਈ, ਉਹ ਬਸ ਇਹ ਉਹੀ ਚੀਜ਼ ਆ, ਮੈਂ ਅਮੀਰ ਹੋ ਗਿਆ। ਵੱਡੀ ਗੱਡੀ ਲੈ ਕੇ ਕਹਿੰਦੇ ਮੈਂ ਅਮੀਰ ਹੋ ਗਿਆ, ਪਰ ਨਹੀਂ, ਸਗੋਂ ਗਰੀਬ ਹੋਇਆ ਉਹ। ਇਹ ਉਹ ਚੀਜ਼ ਉਹਨਾਂ ਦੀ ਜੇਬ ਖਾਲੀ ਕਰ ਰਹੀ ਹੁੰਦੀ ਹੈ। ਫਿਰ ਆਉਂਦਾ ਫਿਰ ਆਉਂਦਾ ਇਹਦੇ ਵਿੱਚ ਭਾਗ ਨੰਬਰ ਚੌਥਾ, ਯਾਨੀ ਕਿ ਚੈਪਟਰ ਨੰਬਰ ਚੌਥਾ, ਜਿਸ ਵਿੱਚ ਉਹ ਕਹਿੰਦਾ ਕਿ ਬਸ ਇਕੱਲੀ ਨੌਕਰੀ 'ਤੇ ਡਿਪੈਂਡ ਨਹੀਂ ਰਹਿਣਾ। ਫਿਰ ਉਹੀ ਗੱਲ ਪਿਛਲੀ ਆ ਗਈ ਨਾ, ਆਪਾਂ ਇਕੱਲੀ ਨੌਕਰੀ ਡਿਪੈਂਡ ਨਹੀਂ ਰਹਿਣਾ, ਆਪਾਂ ਨਾਲ ਦੇ ਨਾਲ ਇੱਕ ਆਪਣੇ ਆਈਡੀਏ 'ਤੇ ਵੀ ਕੰਮ ਕਰਨਾ। ਜੇ ਆਪਾਂ ਆਪਣੇ ਆਈਡੀਏ 'ਤੇ ਕੰਮ ਕਰ ਪਾਵਾਂਗੇ, ਟਾਈਮ ਦੇ ਨਾਲ ਉਹ ਹੋਰ ਮਜ਼ਬੂਤ ਹੋਊਗਾ। ਆਪਣਾ ਅਮੀਰ ਪਿਤਾ ਕਹਿੰਦਾ ਹੁੰਦਾ ਕਿ ਤੇਰੀ ਨੌਕਰੀ ਵਾਲਾ ਕੰਮ ਤੇਰਾ ਨਹੀਂ ਆ, ਤੂੰ ਕਿਸੇ ਹੋਰ ਦਾ ਕੰਮ ਕਰ ਰਿਹਾ ਵਾ, ਉਹਦੇ ਵਿੱਚ ਉਹ ਤੈਨੂੰ ਪੈਸੇ ਦੇ ਰਿਹਾ ਵਾ, ਜਿੰਨੇ ਵੀ ਪੈਸੇ ਦੇ ਰਿਹਾ ਵਾ। ਇੱਥੇ ਬਾਹਰ ਵਾਲਿਆਂ ਨੂੰ ਪਤਾ ਹੋਊਗਾ, ਮਿਨੀਮਮ ਜੋਬ, ਸਾਰੇ ਮਿਨੀਮਮ ਜੋਬਸ 'ਤੇ ਕੰਮ ਕਰਦੇ, ਕੋਈ ਰੇਅਰ ਹੀ ਬੰਦੇ ਹੁੰਦੇ ਆ, ਬਹੁਤ ਘੱਟ। ਸੌ ਦੇ ਵਿੱਚੋਂ ਸੱਤਰ ਪਰਸੈਂਟ ਬੰਦੇ ਮਿਨੀਮਮ ਜੋਬਸ 'ਤੇ ਕੰਮ ਕਰ ਰਹੇ ਆ, ਤੀਹ ਪਰਸੈਂਟ ਬੰਦੇ ਆ ਕੋਈ ਜਿਹੜੇ ਮਿਨੀਮਮ ਤੋਂ ਵੱਧ ਪੇ 'ਤੇ ਕੰਮ ਕਰਦੇ ਆ। ਅਤੇ ਤੁਸੀਂ ਮਿਨੀਮਮ ਪੇ ਤੋਂ ਵੱਧ ਵੀ ਕਿੰਨੀ ਪੇ 'ਤੇ ਕੰਮ ਕਰ ਲਓਗੇ? ਵੀਹ 'ਤੇ, ਪੱਚੀ 'ਤੇ, ਤੀਹ 'ਤੇ।
ਐਂਡ 'ਤੇ ਆ ਕੇ ਤੁਹਾਡੇ ਕੋਲ ਫਿਰ ਉਹੀ ਚੀਜ਼ ਉਨੀ ਕੁ ਅਕਾਊਂਟ 'ਚ ਬਚਣੇ ਆ, ਚਾਰ ਪੰਜ ਹਜ਼ਾਰ, ਪਚਵੰਜਾ ਸੌ ਡਾਲਰ ਬਸ। ਤਾਂ ਆਪਾਂ ਇੰਨੇ ਇੰਨੇ ਪੈਸਿਆਂ ਵਿੱਚ ਆਪਣੀ ਜ਼ਿੰਦਗੀ ਨਹੀਂ ਕੱਢ ਸਕਦੇ। ਸੋ ਕਹਿੰਦਾ ਕਿ ਆਪਾਂ ਕਿਸੇ ਹੋਰ ਦਾ ਕਲਾਊਡ ਬਿਲਡ ਕਰ ਰਹੇ ਹਾਂ, ਆਪਣਾ ਨਹੀਂ ਕੁਝ ਕਰ ਰਹੇ। ਉਹਦੇ ਵਿੱਚ ਆਪਾਂ ਉਹ ਆਪਾਂ ਨੂੰ ਪੈਸੇ ਦੇ ਰਿਹਾ ਵਾ, ਉਹਦੇ ਵਿੱਚ ਆਪਾਂ ਆਪਾਂ ਨੂੰ ਆਪਾਂ ਆਪਣੀ ਇੱਕ ਹੋਰ ਪ੍ਰੇਸ਼ੀਅਸ ਚੀਜ਼ ਦੇ ਰਹੇ ਹਾਂ ਉਹਨੂੰ, ਆਪਣਾ ਟਾਈਮ, ਜੋ ਕਿ ਸਭ ਤੋਂ ਜ਼ਰੂਰੀ ਆ। ਜੋ ਤੁਸੀਂ ਟਾਈਮ ਉਹਨੂੰ ਦੇ ਰਹੇ ਜੇ, ਉਹੀ ਚੀਜ਼ ਉਹੀ ਟਾਈਮ ਤੁਸੀਂ ਆਪਣੇ ਇੱਕ ਸਕਿੱਲ 'ਤੇ ਲਾਓ। ਉਹਦੇ ਵਿੱਚ ਇੱਕ ਘੰਟਾ, ਦੋ ਘੰਟੇ ਵੀ ਇੱਕ ਦਿਨ ਦੇ ਵਿੱਚ ਲਾ ਲਓ ਨਾ, ਮੈਂ ਕਹਿੰਦਾ ਤੁਸੀਂ ਡੇਲੀ, ਬਸ ਬੰਦਾ ਕੰਸਿਸਟੈਂਟ ਹੋਣਾ ਚਾਹੀਦਾ। ਤੁਸੀਂ ਡੇਲੀ ਉਹ ਚੀਜ਼ 'ਤੇ ਲਾ ਲਓ ਨਾ, ਤੁਸੀਂ ਕਿਤੇ ਦੇ ਕਿਤੇ ਜਾ ਸਕਦੇ ਜੇ। ਤੁਸੀਂ ਇੱਕ ਦਿਨ ਦੇ ਦੋ ਘੰਟੇ ਲਾ ਲਓ, ਮਹੀਨੇ ਦੇ ਕਿੰਨੇ ਘੰਟੇ ਹੋ ਗਏ? ਸੱਠ ਘੰਟੇ। ਅਤੇ ਮਹੀਨੇ 'ਚ ਵੇਖਿਓ ਤੁਹਾਡਾ ਗ੍ਰਾਫ ਕਿੱਥੋਂ ਕਿੱਥੇ ਜਾਊਗਾ। ਬਸ ਉਹ ਚੀਜ਼ ਲਈ ਕੰਸਿਸਟੈਂਟ ਹੋਣਾ ਪੈਣਾ ਤੁਹਾਨੂੰ। ਕਿਸੇ ਚੀਜ਼ ਦੇ ਵਿੱਚ ਪੁਰਾਣੇ 'ਤੇ ਹੋ ਕੇ ਵੇਖੋ, ਤੁਹਾਨੂੰ ਕਿੰਨਾ ਕਿੰਨਾ ਕੁਝ ਉਹ ਚੀਜ਼ ਸਿਖਾ ਕੇ ਜਾਊਗੀ। ਉਹ ਕਹਿੰਦਾ ਕਿ ਅਖੀਰ ਵਿੱਚ ਤੇਰਾ ਕੁਝ ਨਹੀਂ, ਤੇਰਾ ਕੁਝ ਨਹੀਂ ਹੈ ਜੋ ਤੂੰ ਉਹ ਪੈਸਿਆਂ 'ਤੇ ਕੰਮ ਕਰ ਰਿਹਾ ਨਾ, ਤੇਰਾ ਕੁਝ ਨਹੀਂ, ਤੂੰ ਅਗਲੇ ਦਾ ਅਕਾਊਂਟ ਬਿਲਡ ਕਰਕੇ ਦੇ ਰਿਹਾ ਵਾ, ਉਹ ਕਿਸੇ ਹੋਰ ਦਾ ਸਾਰਾ ਕੁਝ ਮੰਨ ਰਿਹਾ ਵਾ ਅਤੇ ਤੂੰ ਸਿਰਫ ਇੱਕ ਨੌਕਰੀ ਕਰਦਾ ਵਾ। ਐਂਡ 'ਤੇ ਆ ਕੇ ਤੇਰੇ ਕੋਲ ਇੱਕ ਵੀ ਗਲਤੀ ਹੋ ਗਈ ਜਾਂ ਕੁਝ ਵੀ ਹੋ ਗਿਆ, ਉਹਨੇ ਮਾਰਨੀ ਤੈਨੂੰ ਲੱਤ ਅਤੇ ਚਲੋ ਜੀ ਤੁਸੀਂ ਬਾਹਰ, ਉਹਨੇ ਫਿਰ ਬੰਦਾ ਨਵਾਂ ਰੱਖ ਲੈਣਾ, ਉਹਦਾ ਕੁਝ ਨਹੀਂ ਜਾਣਾ। ਟਾਈਮ ਤੇਰਾ ਖਰਾਬ ਹੋਇਆ, ਦਿੱਤੇ ਸਾਲ ਤੇਰੇ ਖਰਾਬ ਹੋਏ, ਟਾਈਮ ਤੇਰਾ ਖਰਾਬ ਹੋਇਆ, ਹੈਲਥ ਤੇਰੀ ਖਰਾਬ ਹੋਈ, ਮਾਈਂਡ ਤੇਰਾ ਖਰਾਬ ਹੋਇਆ ਸਾਰਾ। ਕਹਿੰਦਾ ਕਿ ਆਪਣੇ ਸੁਪਨਿਆਂ ਦਾ ਮਾਲਕ ਆਪ ਬਣ। ਮੈਂ ਨਹੀਂ ਕਹਿੰਦਾ ਵੀ ਕੰਮ ਕਰਨਾ ਮਾੜਾ ਵਾ, ਕੰਮ ਬੰਦੇ ਨੂੰ ਸਟੇਬਲ ਉਹੀ ਕਰਦਾ ਵਾ, ਪਰ ਉਹ ਚੀਜ਼ ਦੇ ਵਿੱਚ ਕੰਫਰਟੇਬਲ ਹੋ ਜਾਣਾ ਮਾੜਾ ਵਾ। ਫਿਰ ਆਉਂਦਾ ਜੀ ਭਾਗ ਨੰਬਰ ਪੰਜਵਾਂ। ਇਸ ਵਿੱਚ ਰੋਬਰਟ ਕਹਿੰਦਾ ਕਿ ਵਿੱਤੀ ਸਿੱਖਿਆ ਹੀ ਇੱਕ ਅਸਲੀ ਤਾਕਤ ਆ। ਇਹ ਸਿੱਖਿਆ ਦਾ ਮਤਲਬ ਹੁੰਦਾ ਕਿ ਆਪਾਂ ਨੂੰ ਪੈਸਾ ਆਪਣੇ ਕੋਲ ਕਿਵੇਂ ਆ ਸਕਦਾ ਵਾ, ਪੈਸਾ ਆਪਣੇ ਕੋਲ ਕਿਵੇਂ ਰੁਕਦਾ ਵਾ, ਪੈਸਾ ਆਪਾਂ ਕਿੱਦਾਂ ਅੱਗੇ ਵਧਾ ਸਕਦੇ ਹਾਂ, ਕਿਵੇਂ ਆਪਾਂ ਪੈਸੇ ਤੋਂ ਪੈਸਾ ਬਣਾ ਸਕਦੇ ਹਾਂ। ਇਹ ਕਹਿੰਦਾ ਕਿ ਸਕੂਲ ਆਪਾਂ ਨੂੰ ਸਿਖਾਉਂਦਾ ਵਾ A plus B equal to C, ਪਰ ਉਹ ਇਹ ਨਹੀਂ ਸਿਖਾਉਂਦਾ ਕਿ ਏ ਪਲੱਸ ਬੀ ਨਾਲ ਅਮੀਰ ਕਿਵੇਂ ਬਣੀਦਾ ਵਾ। ਹਮੇਸ਼ਾ ਆਪਾਂ ਨੂੰ ਸਕੂਲ ਇਹੀ ਸਿਖਾਊਗਾ ਕਿ ਚੰਗੇ ਪੜ੍ਹ ਲਿਖ ਜਾਓ, ਇੱਕ ਚੰਗੀ ਨੌਕਰੀ ਲੈ ਲਓ, ਆਹ ਟੈਸਟ ਦੇ ਲਓ, ਆਹ ਟੈਸਟ ਦੇ ਲਓ, ਆਹ ਟੈਸਟ ਦੇ ਲਓ, ਆਹ ਟੈਸਟ ਇੱਧਰ ਜਾ ਲੈ ਕੇ ਜਾਊਗਾ, ਆਹ ਟੈਸਟ ਤੁਹਾਨੂੰ ਆਹ ਜੋਬ 'ਤੇ ਲੈ ਕੇ ਜਾਊਗਾ, ਆਹ ਟੈਸਟ ਤੁਹਾਨੂੰ ਆਹ ਜੋਬ 'ਤੇ ਲੈ ਕੇ ਜਾਊਗਾ, ਆਹ ਜੋਬ 'ਚ ਇੰਨੀ ਤਨਖਾਹ ਹੋਊਗੀ, ਆਹ ਜੋਬ ਇੰਨੇ ਵਜੇ ਸ਼ੁਰੂ ਹੋਊਗੀ। ਬਸ ਇਹ ਚੀਜ਼ਾਂ ਨੌਲੇਜ ਆਪਾਂ ਨੂੰ ਸਕੂਲ ਤੋਂ ਮਿਲਦੀ ਆ, ਪਰ ਇੱਕ ਆਈਡੀਏ ਵੱਖਰੇ 'ਤੇ ਕੰਮ ਕਰਨਾ ਉਹ ਤੁਹਾਡੀ ਮਰਜ਼ੀ, ਉਹ ਤੁਹਾਡੇ ਹੱਥ, ਤੁਸੀਂ ਕਿਹੜੇ ਆਈਡੀਏ 'ਤੇ ਕੰਮ ਕਰਨਾ ਵਾ। ਕਹਿੰਦਾ ਕਿ ਜਦੋਂ ਪੈਸੇ ਦੀ ਭਾਸ਼ਾ ਨਹੀਂ ਨਾ ਸਿੱਖੀ ਤਾਂ ਪੈਸਾ ਹਮੇਸ਼ਾ ਤੇਰੇ ਵਿਰੁੱਧ ਕੰਮ ਕਰੂਗਾ, ਵਿਰੁੱਧ ਹੀ ਕੰਮ ਕਰੂਗਾ ਨਾ, ਤੁਹਾਡੀ ਸਿਹਤ ਵੀ ਖਾ ਰਿਹਾ ਵਾ, ਤੁਹਾਡਾ ਮਾਈਂਡ ਸੈੱਟ ਤੁਹਾਡਾ ਇੰਨਾ ਖਰਾਬ ਕਰ ਰਿਹਾ ਵਾ, ਲੋਕ ਡਿਪਰੈਸ਼ਨ ਵਿੱਚ ਜਾ ਰਹੇ ਆ ਇਸੇ ਚੀਜ਼ਾਂ ਕਰਕੇ, ਆਪਣੀ ਲਾਇਬਿਲਟੀਜ਼ ਕਰਕੇ ਕਿ ਆਪਣਾ ਪੇ ਚੈੱਕ ਆਇਆ ਨਹੀਂ ਹੁੰਦਾ ਪਰ ਉਹਦੇ ਖਰਚੇ ਪਹਿਲਾਂ ਵੰਡੇ ਹੁੰਦੇ ਆਪਾਂ। ਫਿਰ ਆਉਂਦਾ ਭਾਗ ਨੰਬਰ ਛੇਵਾਂ, ਯਾਨੀ ਕਿ ਚੈਪਟਰ ਨੰਬਰ ਛੇਵਾਂ। ਇਸ ਵਿੱਚ ਉਹ ਸਾਨੂੰ ਦੱਸਦਾ ਕਿ ਪੈਸੇ ਨਾਲ ਪੈਸੇ ਨਾਲ ਕੰਮ ਕਰਨ ਦੀਆਂ ਸਕਿੱਲ ਕਿਵੇਂ ਲੈ ਕੇ ਆਉਣੀਆਂ ਵਾ, ਆਪਾਂ ਵੱਧ ਤੋਂ ਵੱਧ ਆਪਣੀਆਂ ਸਕਿੱਲਸ ਕਿਵੇਂ ਸਿੱਖਣੀਆਂ। ਰੋਬਰਟ ਕਹਿੰਦਾ ਕਿ ਸਕਿੱਲ ਕਿਸੇ ਵੀ ਡਿਗਰੀ ਤੋਂ ਨਹੀਂ ਆਉਂਦੀ, ਜਾਂ ਸਕਿੱਲ ਜਿਹੜੀ ਹੁੰਦੀ ਨਾ ਹਮੇਸ਼ਾ ਇੱਕ ਡਿਗਰੀ ਤੋਂ ਉੱਚੀ ਹੁੰਦੀ ਹੈ। ਤੁਸੀਂ ਭਾਵੇਂ ਪੀ ਐਚ ਡੀ ਡਿਗਰੀ ਲੈ ਲਓ, ਪਰ ਜੇ ਤੁਸੀਂ ਕੋਈ ਸਕਿੱਲ ਨਹੀਂ ਨਾ ਸਿੱਖੀ, ਜੇ ਤੁਸੀਂ ਕਿਸੇ ਚੀਜ਼ ਦੇ ਵਿੱਚ ਕੋਈ ਐਕਸੀਲੈਂਸ ਨਹੀਂ ਮਤਲਬ ਹਾਸਲ ਕੀਤੀ ਕੋਈ ਚੀਜ਼, ਤੁਹਾਡਾ ਕੋਈ ਫਾਇਦਾ ਨਹੀਂ। ਅਮੀਰ ਲੋਕ ਇੱਦਾਂ ਦੀਆਂ ਸਕਿੱਲ ਸਿੱਖਦੇ ਨੇ, ਜਿੱਦਾਂ ਕਿ ਸਭ ਤੋਂ ਪਹਿਲੇ ਹੈਗੀ ਕਮਿਊਨੀਕੇਸ਼ਨ ਸਕਿੱਲਸ। ਕਮਿਊਨੀਕੇਸ਼ਨ ਸਕਿੱਲ ਇੱਕ ਇੱਦਾਂ ਦੀ ਸਕਿੱਲ ਆ ਜਿਹਨੂੰ ਜਿਹੜੇ ਬੰਦੇ ਨੂੰ ਕਮਿਊਨੀਕੇਸ਼ਨ ਸਕਿੱਲ ਆਉਂਦੀ ਆ, ਤੁਸੀਂ ਦੁਨੀਆ ਦਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਜਿੰਨਾ ਮਰਜ਼ੀ ਤਗੜਾ ਬੰਦਾ ਹੋਵੇ, ਤੁਸੀਂ ਉਹਨੂੰ ਇੰਪਰੈਸ ਕਰ ਸਕਦੇ ਜੇ। ਉਹ ਸਿਆਣੇ ਕਹਿੰਦੇ ਹੁੰਦੇ ਨਾ ਕਿ ਜ਼ਬਾਨ ਹੀ ਬੰਦੇ ਨੂੰ ਛਿੱਤਰ ਪਵਾ ਦਿੰਦੀ ਹੁੰਦੀ ਆ ਅਤੇ ਜ਼ਬਾਨ ਹੀ ਬੰਦੇ ਨੂੰ ਤਖਤ 'ਤੇ ਬਿਠਾ ਦਿੰਦੀ ਆ। ਬਸ ਇਹ ਜ਼ਬਾਨ ਦਾ ਹੀ ਰੌਲਾ ਸਾਰਾ ਆਪਣੀ ਦਾ। ਕਮਿਊਨੀਕੇਸ਼ਨ ਸਕਿੱਲਸ ਸਿੱਖੋ ਵੱਧ ਤੋਂ ਵੱਧ। ਫਿਰ ਆਉਂਦਾ ਚੀਜ਼ ਨੂੰ ਵੇਚਣ ਦੀ ਸਕਿੱਲ, ਸੇਲ ਪਰਸਨ। ਆਪਾਂ ਕੀ ਆ, ਆਪਾਂ ਕੰਜ਼ਿਊਮਰ ਆ, ਆਪਾਂ ਕੰਜ਼ਿਊਮਰ ਬਣ ਗਏ ਅੱਜ ਕੱਲ੍ਹ ਕਿ ਸਾਨੂੰ ਚੀਜ਼ਾਂ ਦਿਓ, ਅਸੀਂ ਨਾ ਕਿਸੇ ਨੂੰ ਕੁਝ ਦਈਏ, ਅਸੀਂ ਕਿਸੇ ਨੂੰ ਕੁਝ ਦੇ ਨਾ ਸਕੀਏ। ਪਰ ਇਹ ਚੀਜ਼ ਗਲਤ ਆ। ਆਪਾਂ ਨੂੰ ਸੇਲ ਪਰਸਨ ਬਣਨਾ ਪੈਣਾ, ਆਪਾਂ ਨੂੰ ਆਪਣਾ ਪ੍ਰੋਡਕਟ ਬਣਾ ਕੇ ਆਪਣਾ ਵੇਚਣਾ ਪੈਣਾ ਵਾ। ਕੰਜ਼ਿਊਮਰ ਨਹੀਂ, ਆਪਾਂ ਸੇਲ ਪਰਸਨ ਬਣਨਾ ਵਾ। ਠੰਡੇ ਦਿਮਾਗ ਨਾਲ ਹਰ ਸਿਚੁਏਸ਼ਨ ਨੂੰ ਹੈਂਡਲ ਕਰਨਾ। ਪੰਜਾਬੀਆਂ ਦੇ ਵਿੱਚ ਇਹ, ਜੋ ਕਿ ਪੰਜਾਬੀਆਂ ਵਿੱਚ ਜਮਾਂ ਨਹੀਂ ਇਹ ਚੀਜ਼ ਹੁੰਦੀ, ਮੇਰੇ ਵਿੱਚ ਵੀ ਨਹੀਂ ਹੈ, ਮੈਨੂੰ ਵੀ ਗੁੱਸਾ ਬਹੁਤ ਛੇਤੀ ਆ ਜਾਂਦਾ, ਪਰ ਇਹ ਚੀਜ਼ ਬਹੁਤ ਮਾੜੀ ਆ। ਮੈਂ ਰੈਸਟੋਰੈਂਟ 'ਤੇ ਕੰਮ ਕਰਦਾ ਨਾ, ਮੈਂ ਇੱਕ ਦਿਨ ਲੜ ਪਿਆ ਇੱਕ ਉਹਨਾਂ ਕਸਟਮਰ ਨਾਲ ਹੀ, ਉਹ ਵੀ ਇੱਕ ਫਰੀ ਡਿਪ ਤੋਂ। ਉਹ ਚਲੋ ਛੱਡੋ, ਕੀ ਗੱਲ ਕਰਨੀ ਆ, ਪਰ ਮੈਨੂੰ ਪਤਾ ਉਹ ਚੀਜ਼ ਮਾੜੀ ਆ, ਪਰ ਆਪਾਂ ਨੂੰ ਹਰ ਸਿਚੁਏਸ਼ਨ ਨੂੰ ਠੰਡੇ ਦਿਮਾਗ ਨਾਲ ਹੈਂਡਲ ਕਰਨਾ ਪੈਣਾ। ਜੇ ਬੰਦੇ 'ਚ ਉਹ ਸਕਿੱਲ ਆ ਗਈ, ਬੰਦਾ ਕਿਤੇ ਨਾ ਕਿਤੇ ਜਾ ਸਕਦਾ। ਗੁੱਸੇ ਵਿੱਚ ਤੁਹਾਨੂੰ ਨਹੀਂ ਪਤਾ ਤੁਸੀਂ ਕੀ ਬੋਲ ਜਾਂਦੇ ਹੋ, ਕਿਹੜਾ ਕਿਹੜਾ ਫੈਸਲਾ ਲੈ ਜਾਂਦੇ ਹੋ ਗੁੱਸੇ ਦੇ ਵਿੱਚ। ਗੁੱਸੇ ਦੇ ਵਿੱਚ ਫੈਸਲਾ, ਹਰ ਫੈਸਲਾ ਲਿਆ ਮਾੜਾ ਹੁੰਦਾ। ਹਮੇਸ਼ਾ ਇੱਕ ਚੀਜ਼ ਸੋਚੋ, ਉਸ ਚੀਜ਼ ਨੂੰ ਟਾਈਮ ਦਿਓ, ਕੋਈ ਮਹੀਨਾ ਟਾਈਮ ਦਿਓ, ਉਸ ਚੀਜ਼ ਬਾਰੇ ਸਰਚ ਕਰੋ, ਉਸ ਚੀਜ਼ ਬਾਰੇ ਪੜ੍ਹੋ, ਫਿਰ ਉਸ ਚੀਜ਼ ਨੂੰ ਆਪਣੀ ਡੇਲੀ ਜ਼ਿੰਦਗੀ ਦੇ ਵਿੱਚ ਲਾਗੂ ਕਰੋ। ਪਰ ਲੋਕਾਂ ਬਾਰੇ ਨਹੀਂ ਸੋਚਣਾ। ਇਹ ਡਰ ਤਾਂ ਹਮੇਸ਼ਾ ਮਨ ਦੇ ਵਿੱਚ ਨਹੀਂ ਰੱਖਣਾ ਕਿ ਲੋਕ ਕੀ ਕਹਿਣਗੇ। ਕਿਸੇ ਕੋਲ ਇੰਨਾ ਇੱਕ ਦੂਜੇ ਲਈ ਟਾਈਮ ਹੀ ਹੈ ਨਹੀਂ ਆ। ਦੁਨੀਆ ਬਹੁਤ ਅੱਗੇ ਜਾ ਚੁੱਕੀ ਆ, ਆਪਾਂ ਸਿਆਣੇ ਬਣੀਏ ਥੋੜ੍ਹੇ ਜਿਹੇ। ਫਿਰ ਆਖਰੀ ਚੈਪਟਰ ਆਉਂਦਾ ਵਾ, ਕਹਿੰਦਾ ਕਿ ਰੁਕਾਵਟਾਂ, ਡਰ ਅਤੇ ਆਤਮ ਵਿਸ਼ਵਾਸ, ਜਿਹਨੂੰ ਆਪਾਂ ਕੋਨਫੀਡੈਂਸ ਕਹਿ ਦਿੰਦੇ ਹਾਂ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਰੁਕਾਵਟ ਹੁੰਦੀ ਆ ਕਿ ਲੋਕ ਕੀ ਕਹਿਣਗੇ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਲੋਕ ਕੀ ਕਹਿਣਗੇ। ਮੈਂ ਵੀ ਪਹਿਲਾਂ ਇਹ ਚੀਜ਼ ਬੜੀ ਸੋਚਦਾ ਹੁੰਦਾ, ਮੈਂ ਜਦੋਂ ਵੀਡੀਓ ਬਣਾਉਣੀ ਨਾ, ਮੈਂ ਉਦੋਂ ਵੀ ਸੋਚਿਆ ਕਿ ਯਾਰ ਲੋਕ ਕੀ ਕਹਿਣਗੇ ਕਿ ਕਿੱਦਾਂ ਬੋਲਦਾ ਵਾ, ਕਿੱਦਾਂ ਕੀ ਕਰਦਾ ਵਾ, ਕੀ ਕਹਿ ਲੈਣਗੇ, ਵੱਧ ਤੋਂ ਵੱਧ ਇਹੀ ਕਹਿ ਲੈਣਗੇ ਕਿ ਸ਼ਕਲ ਵੇਖ ਇਹਦੀ, ਇਹੀ ਕਹਿ ਲੈਣਗੇ ਕਿ ਕਿੱਦਾਂ ਬੋਲਦਾ।
ਵੱਧ ਤੋਂ ਵੱਧ ਇਹੀ ਕਹਿ ਲੈਣਗੇ। ਪਰ ਜੇ ਮੈਂ ਕੰਸਿਸਟੈਂਟ ਲੱਗਾ ਰਿਹਾ, ਜਿਵੇਂ ਮੈਨੂੰ ਪਤਾ ਇਹ ਚੀਜ਼ ਮੈਂ ਕਰ ਸਕਦਾ ਵਾਂ, ਮੇਰੇ ਅੰਦਰੋਂ ਇੱਕ ਆਵਾਜ਼ ਆਉਂਦੀ ਕਿ ਇਹ ਚੀਜ਼ ਮੈਂ ਕਰ ਸਕਦਾ ਵਾਂ, ਅਤੇ ਤੁਹਾਡੇ ਅੰਦਰ ਵੀ ਜੇ ਉਹ ਚੀਜ਼ ਆਵਾਜ਼ ਆਉਂਦੀ ਹੈ ਕਿ ਤੁਸੀਂ ਇਹ ਚੀਜ਼ ਕਰ ਸਕਦੇ ਜੇ, ਕਿ ਉਹ ਚੀਜ਼ ਨੂੰ ਜ਼ਰੂਰ ਕਰੋ। ਫਿਰ ਜਿੱਦਣ ਤੁਸੀਂ ਬੈੱਡ 'ਤੇ ਲੰਮੇ ਪਏ ਹੋਣਾ ਨਾ, ਜਿੱਦਣ ਆਪਣਾ ਆਖਰੀ ਸਾਹ ਗਿਣਦੇ ਹੋਣਾ, ਤੁਹਾਡੇ ਦੇ ਵਿੱਚ ਤੁਹਾਡੇ ਵਿੱਚ ਇੱਕੋ ਚੀਜ਼ ਦਾ ਰੋਸ ਹੋਣਾ ਆਪਣੇ ਆਪ ਨਾਲ, ਕੋਈ ਕਿਸੇ ਰਿਸ਼ਤੇ ਦਾ ਨਹੀਂ ਹੋਣਾ ਕਿ ਮੈਂ ਉਹਨੂੰ ਨਹੀਂ ਮਿਲਿਆ, ਕੋਈ ਕੁਝ ਨਹੀਂ। ਤੁਹਾਡੇ ਵਿੱਚ ਇੱਕ ਚੀਜ਼ ਦਾ ਰੋਸ ਹੋਣਾ ਕਿ ਮੈਂ ਇਹ ਚੀਜ਼ ਕਰ ਸਕਦਾ ਹਾਂ ਅਤੇ ਕਿਉਂ ਨਹੀਂ ਕੀਤੀ। ਫਿਰ ਤੁਸੀਂ ਰੱਬ ਨੂੰ ਕਹਿਣਾ ਕਿ ਰੱਬਾ ਮੈਨੂੰ ਉਹ ਟਾਈਮ ਦੇ ਵਿੱਚ ਇੱਕ ਵਾਰੀ ਵਾਪਸ ਲੈ ਜਾ, ਮੈਂ ਉਹ ਚੀਜ਼ ਕਰ ਸਕਾਂ ਇੱਕ ਵਾਰੀ, ਮੈਂ ਉਹ ਚੀਜ਼ ਕਰਕੇ ਵੇਖਣਾ ਚਾਹੁੰਦਾ, ਪਰ ਉਦੋਂ ਟਾਈਮ ਬਹੁਤ ਲੇਟ ਹੋ ਚੁੱਕਿਆ ਹੋਣਾ। ਸੋ ਹਮੇਸ਼ਾ ਜੇ ਤੁਸੀਂ ਕੁਝ ਸੋਚਦੇ ਜੇ ਉਹਨੂੰ ਕਰੋ। ਇੱਕ ਸੋਚ ਹੀ ਨਵੇਂ ਆਈਡੀਏ ਨੂੰ ਜਨਮ ਦਿੰਦੀ ਹੈ। ਵੱਡਾ ਸੋਚੋਗੇ, ਵੱਡਾ ਕਰੋਗੇ। ਆਪਣੀ ਤੇ ਗੁਰਬਾਣੀ ਵਿੱਚ ਵੀ ਕਿਹਾ ਗਿਆ, ਬਹੁਤਾ ਕਹੀਏ ਬਹੁਤਾ ਹੋਏ। ਜਪਜੀ ਸਾਹਿਬ ਦੇ ਵਿੱਚ ਆਉਂਦੀ ਹੈ ਨਾ ਇੱਕ ਲਾਈਨ, ਬਹੁਤਾ ਕਹੀਏ ਬਹੁਤਾ ਹੋਏ। ਜਿੰਨਾ ਵੱਧ ਕਵਾਂਗੇ ਉਨਾ ਵੱਧ ਹੋਊਗਾ। ਸਮਝੇ ਜੀ ਇਹਨੂੰ? ਫਿਰ ਉਹ ਕਹਿੰਦਾ ਕਿ ਨੌ ਵੱਧ ਤੋਂ ਵੱਧ ਨੌਲੇਜ ਇਕੱਠੀ ਕਰੋ, ਫਿਰ ਉਹੀ ਚੀਜ਼ ਵੱਧ ਤੋਂ ਵੱਧ ਨੌਲੇਜ ਇਕੱਠੀ ਕਰੋ, ਹੰਬਲ ਰਹੋ, ਕਦੀ ਕਿਸੇ ਦਾ ਮਾੜਾ ਨਾ ਕਰੋ, ਚੰਗੇ ਕੰਮ ਕਰੋ, ਆਪਣੀ ਗੋਲ 'ਤੇ ਕੰਮ ਕਰੋ, ਆਪਣੇ ਹੈਲਥ 'ਤੇ ਕੰਮ ਕਰੋ, ਆਪਣੀ ਵੈਲਥ 'ਤੇ ਕੰਮ ਕਰੋ, ਆਪਣੇ ਆਪ 'ਤੇ ਕੰਮ ਕਰੋ। ਇੰਜੋਇਮੈਂਟ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਪਰ ਜੇ ਇਕੱਲਾ ਇੰਜੋਇਮੈਂਟ ਕਰਕੇ ਰਹਿ ਕਰਦੇ ਰਹਿ ਗਏ ਨਾ, ਫਿਰ ਗੱਲ ਨਹੀਂ ਬਣਨੀ। ਇੰਜੋਇਮੈਂਟ ਆਪਾਂ ਬਾਅਦ 'ਚ ਵੀ ਕਰ ਸਕਦੇ ਹਾਂ, ਪਰ ਜੋ ਚੀਜ਼ ਆਪਾਂ ਅੱਜ ਬਿਲਡ ਕਰ ਸਕਦੇ ਹਾਂ ਉਹ ਕੱਲ੍ਹ ਨੂੰ ਬਿਲਡ ਨਹੀਂ ਹੋਣੀ, ਕਿਉਂਕਿ ਉਦੋਂ ਸਮਾਂ ਹੋਰ ਹੋਣਾ, ਸਿਚੁਏਸ਼ਨ ਹੋਰ ਹੋਣੀ ਹੈ। ਬਸ ਮੋਟਾ ਮੋਟਾ ਇਸ ਚੀਜ਼ ਇਸ ਕਿਤਾਬ ਦੇ ਵਿੱਚ ਇਹੀ ਕਿਹਾ ਗਿਆ। ਅਤੇ ਇਸ ਵੀਡੀਓ ਦੇ ਵਿੱਚੋਂ ਜੇ ਇੱਕ ਵੀ ਤੁਹਾਨੂੰ ਕੋਈ ਚੰਗੀ ਚੀਜ਼ ਲੱਗੀ ਹੋਊਗੀ ਤਾਂ ਮੈਂ ਬੜਾ ਖੁਸ਼ ਹੋਊਂਗਾ ਕਿ ਮੈਂ ਕਿਸੇ ਦੇ ਧੀ ਪੁੱਤ ਨੂੰ ਕੁਝ ਸਮਝਾ ਸਕਿਆ, ਕਿਸੇ ਨੂੰ ਮਾੜੇ ਰਾਹ ਨਹੀਂ ਪਾ ਪਾ ਪਾਉਣ ਦਿਆਂ। ਜੇ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਅਗਲੀ ਵੀਡੀਓ ਆਪਾਂ ਕਿਹੜੀ ਬੁੱਕ 'ਤੇ ਬਣਾਈਏ ਅਤੇ ਉਹ ਵੀਡੀਓ ਉਸੇ ਬੁੱਕ 'ਤੇ ਆਊਗੀ। ਧੰਨਵਾਦ ਜੀ।